ਦੇਖਣ ਵਾਲੇ ਕੌਣ ਸੀਗੇ ਚਾਰ ਲੱਖ? ਉਹਦੇ ਮਰਨ ਤੋਂ ਬਾਅਦ ਉਹਦੇ ਫਾਲੋਅਰਸ ਹੋਰ ਵੱਧ ਜਾਂਦੇ ਆ। ਉਹ ਲੋਕ ਕੌਣ ਨੇ? ਜਾਂ ਤਾਂ ਐਂ ਕਰੋ, ਇੱਕ ਬੰਬ ਲਓ, ਜਿਹੜੇ ਸੋਸ਼ਲ ਮੀਡੀਆ ਤੇ ਗੰਦੀਆਂ ਗਾਲਾਂ ਕੱਢਦੇ ਨੇ ਗੁਰੂ ਸਾਹਿਬਾਨ ਦੀਆਂ ਫੋਟੋਗ੍ਰਾਫਸ ਲਗਾ ਕੇ, ਪੰਜਾਹ ਲੱਖ ਫਾਲੋਅਰ ਹੋਰ ਵਧਿਆ, ਇੱਕ ਇੱਕ ਥਾਂ ਇਕੱਠੇ ਕਰ ਲਓ, ਬੰਬ ਸੁੱਟ ਕੇ ਸਿਆਪਾ ਮੁਕਾਓ। ਚਾਹੇ ਉਹ ਕੋਈ ਨਿਹੰਗ ਜਥੇਬੰਦੀ ਦੇ ਬੰਦੇ ਨੇ, ਕੋਈ ਵੀ ਹੈ, ਕਿਸੇ ਨੂੰ ਮਾਰਨਾ ਤਾਂ ਹੱਲ ਹੋ ਹੀ ਨਹੀਂ ਸਕਦਾ। ਇਹ ਕਿਵੇਂ ਹੱਲ ਹੋ ਸਕਦਾ? ਜੋ ਚੁਰਾਸੀ ਚ ਹੋਇਆ, ਜੋ ਸੰਤਾਲੀ ਚ ਹੋਇਆ, ਸਰਕਾਰਾਂ ਦੇ ਤਾਂ ਅਸੀਂ ਹੱਕ ਚ ਭੁਗਤ ਰਹੇ ਹਾਂ ਨਾ। ਸਰਕਾਰਾਂ ਨੂੰ ਤਾਂ ਬੜਾ ਸੌਖਾ ਹੋ ਜਾਣਾ ਹਿੰਦੂ ਸਿੱਖ ਡਿਵੀਜ਼ਨ।
ਡਿਜੀਟਲ ਮੀਡੀਆ ਤੇ ਜੋ ਚਰਚਾ ਚੱਲ ਰਹੀ ਹੈ, ਕਹਿੰਦੇ ਭਾਬੀ ਕਮਲ ਕੌਰ, ਕੌਰ ਸ਼ਬਦ ਲਾ ਕੇ ਇਹ ਵੀਡੀਓ ਜਿਹੜੇ ਡਿਜੀਟਲ ਮੀਡੀਆ ਤੇ ਪਾਈਆਂ ਨਹੀਂ ਜਾ ਸਕਦੀਆਂ।
ਸਾਡੇ ਪੇਜ ਕਿਵੇਂ ਬੰਦ ਹੋ ਜਾਂਦੇ ਆ ਜਿਹੜੇ ਸੋਸ਼ਲੀ ਸਹੀ ਗੱਲ ਕਹਿ ਰਹੇ ਹੁੰਦੇ ਨੇ? ਬਹੁਤ ਸਾਰੇ ਇਹੋ ਜਿਹੇ ਚੈਨਲ ਹੈ, ਬਹੁਤ ਸਾਰੇ ਇਹੋ ਜਿਹੇ ਪੱਤਰਕਾਰ ਹੈ ਜਿਨ੍ਹਾਂ ਦੇ ਪਰਚੇ ਦਰਜ ਹੋ ਜਾਂਦੇ ਆ, ਪਰਸਨਲੀ ਅਟੈਕ ਹੁੰਦੇ ਹੁੰਦੇ ਆ। ਸਾਡੀਆਂ ਜਦੋਂ ਭਾਵਨਾਵਾਂ ਭੜਕਦੀਆਂ ਸੀ, ਮਿੰਟ 'ਚ ਪਰਚੇ ਦਰਜ ਕਰਾ ਦਿੰਦੇ ਆ। ਉਹ ਕੁੜੀ ਦਾ ਪਰਚਾ ਕਿਉਂ ਨਹੀਂ ਦਰਜ ਕਰਵਾਇਆ ਜਾ ਸਕਦਾ?
ਡਿਜੀਟਲ ਮੀਡੀਆ ਤੇ ਇੱਕ ਹੋਰ ਵੀ ਚਰਚਾ ਚੱਲੀ ਹੋਈ ਆ, ਜਥੇਬੰਦੀਆਂ ਦਾ ਕਹਿਣਾ ਕਿ ਇਹ ਤਾਂ ਹਲੇ ਇੱਕ ਨੂੰ ਹੀ ਸੋਧਾ ਲੱਗਿਆ, ਹਲੇ ਬਾਕੀ ਆ।
ਗਲਤ ਨੂੰ ਸਹੀ ਪ੍ਰੂਫ ਕਰ ਦੇਣਾ, ਉਹ ਗਲਤ ਸਹੀ ਪ੍ਰੂਫ ਨਹੀਂ ਹੁੰਦਾ ਐਵੇਂ। ਗਲਤ ਨੇ ਹਰ ਹਾਲਤ ਗਲਤ ਹੀ ਰਹਿਣਾ। ਇੱਕ ਸਵਾਲ ਦਾ ਇਹਦਾ ਜਵਾਬ ਮੇਰੇ ਕੋਲ ਕਿਸੇ ਨੇ ਦਿੱਤਾ ਸੀ ਕਿ ਇੰਦਰਾ ਗਾਂਧੀ ਨੂੰ ਸੋਧਾ ਲੱਗਿਆ, ਉਹ ਸਟੇਟ ਸੀ।
ਹਰ ਆਏ ਦਿਨ ਚਾਹੇ ਉਹ ਛੋਟੀ ਬੱਚੀ ਹੈ, ਚਾਹੇ ਵੱਡੀ ਹੈ, ਛੋਟੇ ਛੋਟੇ ਕੱਪੜੇ ਪਾ ਕੇ ਕੈਮਰੇ ਦੇ ਸਾਹਮਣੇ ਆ ਜਾਂਦੇ ਨੇ।
ਮੈਂ ਸੂਟ ਪਾਉਂਦੀ ਹਾਂ, ਮੈਨੂੰ ਸੂਟ ਪਾਉਣੇ ਪਸੰਦ ਆ, ਕਿਸੇ ਨੂੰ ਸਕਰਟਸ ਪਾਉਣੀਆਂ ਪਸੰਦ ਹੋ ਸਕਦੀਆਂ ਨੇ। ਕਿਸੇ ਨੇ ਕੀ ਪਾਉਣਾ, ਕਿਸੇ ਨੇ ਕੀ ਨਹੀਂ ਪਾਉਣਾ, ਉਹ ਉਹਦੀ ਪਰਸਨਲ ਚੋਇਸ ਹੈ। ਸਾਡੇ ਸੱਭਿਆਚਾਰ ਦੇ ਵਿੱਚ ਊਣਤਾਈਆਂ ਕੀ ਹੈ, ਉਹਨੂੰ ਵੀ ਅਸੈਪਟ ਕਰੋ, ਉਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ, ਉਹਨੂੰ ਵੀ ਅਸੈਪਟ ਕਰੋ।
ਸੂਰਬੀਰ ਪੈਦਾ ਹੋਏ ਨੇ, ਕੁਰਬਾਨੀਆਂ ਦਿੱਤੀਆਂ ਨੇ, ਫਿਰ ਇੱਥੇ ਇਹ ਜਿਹੜੀ ਲੱਚਰਤਾ ਗੰਦ ਆ, ਇਹ ਨਹੀਂ ਚੱਲਣਾ ਹੈਗਾ।
ਅਸੀਂ ਮੰਨਦੇ ਕਿਉਂ ਨਹੀਂ ਕਿ ਅਸੀਂ ਵੀ ਉਸੇ ਸਮਾਜ ਦਾ ਹਿੱਸਾ? ਉਹ ਸਮਾਜ ਕਿਸੇ ਇੱਕ ਕੁੜੀ ਨੇ ਸਿਰਜਿਆ ਨਹੀਂ ਹੈ, ਕਿਉਂਕਿ ਸਾਡੇ ਵਿੱਚ ਗਟਸ ਨਹੀਂ, ਸਾਡੇ ਵਿੱਚ ਦਮ ਨਹੀਂ ਹੈਗਾ ਕਿ ਸਹੀ ਨੂੰ ਸਹੀ ਜਾਂ ਗਲਤ ਨੂੰ ਗਲਤ ਕਹਿ ਸਕੀਏ। ਕਿ ਇੱਕ ਕੁੜੀ ਤਿੰਨ ਤਿੰਨ ਚਾਰ ਚਾਰ ਭਰਾਵਾਂ ਨਾਲ ਵਿਆਹੀ ਹੋਈ ਹੈ ਤਾਂ ਕਿ ਪ੍ਰਾਪਰਟੀ ਦੀ ਡਿਵੀਜ਼ਨ ਨਾ ਹੋਵੇ, ਕਿਹੜੇ ਕਲਚਰ ਦੀ ਗੱਲ ਕਰਦੇ ਆ? ਗੱਲੀ ਬਾਤੀ ਕਲਚਰ ਕਲਚਰ ਸੱਭਿਆਚਾਰ ਦੀ ਦੁਹਾਈ ਦੇਣਾ ਡਿਫਰੈਂਟ ਹੈ। ਗਰਾਊਂਡ ਤੇ ਗੱਲ ਕਰੋ, ਸੱਚਾਈ ਕੀ ਹੈ ਉਹਦੀ ਗੱਲ ਕਰੋ। ਰੋਜ਼ਗਾਰ ਨਹੀਂ ਹੋਊਗਾ, ਐਜੂਕੇਸ਼ਨ ਨਹੀਂ ਹੋਊਗੀ, ਤਾਂ ਉਹ ਭਟਕੂਗਾ ਹੀ ਭਟਕੂਗਾ, ਚਾਹੇ ਮੁੰਡੇ ਨਸ਼ਿਆਂ ਦੇ ਵਿੱਚ ਪੈ ਜਾਣ, ਚਾਹੇ ਕੁੜੀਆਂ ਪ੍ਰੋਸਟੀਟਿਊਸ਼ਨ ਦੇ ਵਿੱਚ ਪੈ ਜਾਣ।
ਤੁਸੀਂ ਇਹਨਾਂ ਕੁੜੀਆਂ ਦੀ ਗੱਲ ਕੀਤੀ ਹੈ, ਯੂਥ ਦੀ ਗੱਲ ਕੀਤੀ ਹੈ, ਕਹਿੰਦੇ ਉਹਨਾਂ ਕੋਲ ਕੰਮ ਨਹੀਂ, ਤਾਂ ਹੀ ਉਹਨਾਂ ਨੂੰ ਡਿਜੀਟਲ ਮੀਡੀਆ ਦਾ ਸਹਾਰਾ ਲੈਣਾ ਪੈਂਦਾ, ਇੱਦਾਂ ਦਾ ਕੰਮ ਕਰਨਾ ਪੈਂਦਾ।
ਤੇ ਉਹ ਉਹ ਕੁੜੀਆਂ ਰਿਸਪੈਕਟ ਦੇ ਕਾਬਿਲ ਵੀ ਨੇ, ਅਸੀਂ ਸਾਰੇ ਰਿਸਪੈਕਟ ਕਰਦੇ ਹਾਂ ਉਹਨਾਂ ਕੁੜੀਆਂ ਦੀ। ਕੁੜੀਆਂ ਛੱਡੋ, ਮੈਂ ਤਾਂ ਕਹਿੰਦੀ ਹਾਂ ਇਨਸਾਨ ਦੇ ਤੌਰ ਤੇ, ਮੁੰਡੇ ਵੀ ਹੋਣ ਚਾਹੇ ਉਹਦੇ 'ਚ। ਸਾਡੀ ਪਰਵਰਿਸ਼ 'ਚ ਪ੍ਰੋਬਲਮ ਹੈ, ਅਸੀਂ ਨਹੀਂ ਉਹ ਚੀਜ਼ਾਂ ਜੋ ਸੇਧ ਸਾਨੂੰ ਦੇਣੀ ਚਾਹੀਦੀ ਹੈ ਉਹ ਸੋਸ਼ਲ ਮੀਡੀਆ ਉਹਨਾਂ ਨੂੰ ਦੇ ਰਿਹਾ। ਤੁਸੀਂ ਗੂਗਲ ਕਰਕੇ ਦੇਖ ਲਓ, ਪੌਰਨ ਸਾਈਟਸ ਅਵੇਲੇਬਲ ਨੇ, ਜਿਹਨੇ ਦੇਖਣਾ ਖੋਲ ਕੇ ਵੀ ਦੇਖ ਲੈਣਾ।
ਜਿੱਦਾਂ ਹੁਣ ਮੈਂ ਸਟਾਰਟਿੰਗ 'ਚ ਹੀ ਕਹਿ ਕੇ ਹਟੀ ਹਾਂ ਵੀ ਜਿਹੜਾ ਡਿਜੀਟਲ ਮੀਡੀਆ ਤੇ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਦਾ ਮੁੱਦਾ ਜਿਹੜਾ ਮੌਤ ਦਾ ਬਹੁਤ ਜ਼ਿਆਦਾ ਗਰਮਾਇਆ ਹੋਇਆ, ਤਾਂ ਤੁਹਾਡੇ ਮੁਤਾਬਕ ਇਹ ਤੇ ਕੀ ਕਹਿਣਾ ਕਿ ਇਹ ਠੀਕ ਹੋਇਆ ਜਾਂ ਗਲਤ ਹੋਇਆ? ਤਾਂ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਰਾਜੇ ਦੇਖੋ, ਇਹ ਨਾ ਇਹ ਇੱਕ ਹੋਰ ਰਸਤਾ ਹੈ ਵੀ ਜਾਂ ਤਾਂ ਅਸੀਂ ਇੱਧਰ ਖੜ ਗਏ ਜਾਂ ਅਸੀਂ ਇੱਧਰ ਖੜ ਗਏ, ਹਨਾ।
ਹੂੰ
ਮਤਲਬ ਜੇ ਓਵਰਆਲ ਦੇਖੀਏ ਇਹਨੂੰ ਸੀਨ ਤਾਂ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ ਬੜਾ ਕਲੀਅਰਲੀ। ਕੱਲ ਦਾ ਵਾਇਰ ਨੇ ਇੱਕ ਨਿਊਜ਼ ਵੀ ਲਗਾਈ ਸੀ ਕਿ ਪੰਜਾਬ ਇਸ ਵੇਲੇ ਦੋ ਹਿੱਸਿਆਂ 'ਚ ਵੰਡਿਆ ਪਿਆ। ਹੁਣ ਇਸ ਇਹ ਸਾਡਾ ਜਿਹੜਾ ਇਮੇਜ ਨੈਸ਼ਨਲ ਲੈਵਲ ਤੇ ਜਾ ਰਿਹਾ, ਸਾਨੂੰ ਇਹਨੂੰ ਇਹਨੂੰ ਵੀ ਇਹਦੇ ਨਾਲ ਵੀ ਸੰਬੋਧਿਤ ਹੋਣਾ ਪੈਣਾ। ਕੁਝ ਚੀਜ਼ਾਂ ਇੱਕ ਸਾਨੂੰ ਇਹ ਦੇਖਣਾ ਪੈਣਾ, ਮੈਂ ਨਹੀਂ ਮੈਂ ਨਹੀਂ ਹੱਕ ਪੂਰਦੀ ਕਿ ਕੋਈ ਵੀ ਕੁੜੀ, ਕੋਈ ਵੀ ਕੁੜੀ ਕੀ ਕੋਈ ਵੀ ਇਨਸਾਨ, ਕੋਈ ਮੁੰਡਾ ਵੀ ਹੋਵੇ, ਕੋਈ ਵੀ ਇਹੋ ਜਿਹਾ ਮਤਲਬ ਅਸ਼ਲੀਲ ਜਾਂ ਜਿਹਨੂੰ ਅਸੀਂ ਸੋਸ਼ਲੀ ਗਲਤ ਸਮਝਦੇ ਹਾਂ, ਇਹੋ ਜਿਹੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਲੈ ਕੇ ਆਵੇ, ਕਿਉਂਕਿ ਉਹ ਸਾਨੂੰ ਸਾਰਿਆਂ ਨੂੰ ਹੀ ਪ੍ਰੋਬਲਮ ਦਿੰਦੀਆਂ ਨੇ ਨਾ।
ਹੂੰ ਹੂੰ
ਲੇਕਿਨ the thing is ਕਿ ਉਹ ਦੇਖਣ ਵਾਲੇ ਕੌਣ ਸੀਗੇ? ਚਾਰ ਲੱਖ। ਉਹਦੇ ਮਰਨ ਤੋਂ ਬਾਅਦ ਉਹਦੇ ਫਾਲੋਅਰਸ ਹੋਰ ਵੱਧ ਜਾਂਦੇ ਆ।
ਹੂੰ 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 ਹੂੰ
ਉਹ ਲੋਕ ਕੌਣ ਨੇ? ਉਹ ਵੀ ਤੇ ਪੰਜਾਬੀ ਨੇ ਨਾ। ਜਾਂ ਤਾਂ ਐਂ ਕਰੋ, ਇੱਕ ਬੰਬ ਲਓ ਜਿਹੜੇ ਸੋਸ਼ਲ ਮੀਡੀਆ ਤੇ ਗੰਦੀਆਂ ਗਾਲਾਂ ਕੱਢਦੇ ਨੇ ਗੁਰੂ ਸਾਹਿਬਾਨ ਦੀਆਂ ਫੋਟੋਗ੍ਰਾਫਸ ਲਗਾ ਕੇ ਜਾਂ ਸੰਤਾਂ ਦੀਆਂ ਫੋਟੋਆਂ ਲਾ ਕੇ, ਜਾਂ ਜਾਂ ਜਿਹੜੇ ਉਹ ਦੇਖ ਰਹੇ ਨੇ ਉਹਨਾਂ ਕੁੜੀਆਂ ਨੂੰ, ਹਨਾ, ਪੰਜਾਹ ਲੱਖ ਫਾਲੋਅਰ ਹੋਰ ਵਧਿਆ, ਇੱਕ ਇੱਕ ਥਾਂ ਇਕੱਠੇ ਕਰ ਲਓ, ਬੰਬ ਸੁੱਟ ਕੇ ਸਿਆਪਾ ਮੁਕਾਓ।
ਹੂੰ ਹੂੰ ਹੂੰ
ਪੋਸੀਬਲ ਨਹੀਂ ਹੈ ਨਾ ਇੱਕ ਕੁੜੀ ਨੂੰ ਮਾਰਨਾ ਜਾਂ ਕਿਸੇ ਨੂੰ ਵੀ ਮਾਰਨਾ, ਚਾਹੇ ਉਹ ਕੋਈ ਕੋਈ ਸੋਸ਼ਲ ਐਕਟਿਵਿਸਟ ਕਰ ਰਿਹਾ, ਚਾਹੇ ਉਹ ਕੋਈ ਨਿਹੰਗ ਜਥੇਬੰਦੀ ਦੇ ਬੰਦੇ ਨੇ, ਕੋਈ ਵੀ ਹੈ, ਕਿਸੇ ਨੂੰ ਮਾਰਨਾ ਤਾਂ ਹੱਲ ਹੋ ਹੀ ਨਹੀਂ ਸਕਦਾ।
ਹੂੰ
ਇਹ ਕਿਵੇਂ ਹੱਲ ਹੋ ਸਕਦਾ? ਠੀਕ ਹੈ, ਸਾਡੇ ਕੋਲ ਕਾਨੂੰਨ ਨੇ, ਬਹੁਤ ਕੁਛ ਹੈ ਜਿਨ੍ਹਾਂ ਤੇ ਅਸੀਂ ਕਰ ਸਕਦੇ ਹਾਂ। ਅੱਗੋਂ ਜਾ ਕੇ ਹੋਰ ਕੀਤਾ, ਮਤਲਬ ਇੱਕ ਸੋਸ਼ਲ ਵੈਲਫੇਅਰ ਦੀ ਕੈਂਪੇਨ ਚਲਾਈ ਜਾ ਸਕਦੀ ਹੈ, ਉਹਨਾਂ ਕੁੜੀਆਂ ਕੋਲੇ ਰੁਜ਼ਗਾਰ ਹੋਵੇ, ਉਹ ਕਿਉਂ ਗੰਦ ਪਰੋਸਣਗੀਆਂ? ਪ੍ਰੋਬਲਮ ਅਸਲੀ ਮੁੱਦਿਆਂ ਨੂੰ ਅਸੀਂ ਰੀਜ਼ਨ ਤੱਕ ਤਾਂ ਪਹੁੰਚਦੇ ਨਹੀਂ, ਅਸੀਂ ਹੱਲ ਕੱਢਣ ਤੁਰ ਪੈਂਦੇ ਹਾਂ। ਅਸੀਂ ਕੌਣ ਆ ਹੱਲ ਕੱਢਣ ਵਾਲੇ, ਜਿਨ੍ਹਾਂ ਨੂੰ ਆਪ ਹੀ ਇਹ ਕਲੀਅਰ ਨਹੀਂ ਹੈਗਾ ਕਿ ਇਹਨਾਂ ਚੀਜ਼ਾਂ ਦੇ ਜਿਹੜੀਆਂ ਜੜ੍ਹਾਂ ਨੇ ਉਹ ਕਿੱਥੇ ਨੇ। ਅੱਜ ਇੱਕ ਸਿੱਖ ਚਿਹਰਾ ਇਹ ਕਰ ਰਿਹਾ, ਇੱਕ ਦੋ ਤਿੰਨ ਹੋਰ ਵਾਰੀ ਇਹੋ ਜਿਹਾ ਕੁਝ ਹੋਊਗਾ ਤਾਂ ਇੱਕ ਡਿਵੀਜ਼ਨ ਜਿਹੜੀ ਹੈ ਨੈਸ਼ਨਲ ਚੈਨਲਸ ਨੇ ਚਲਾਉਣੀ ਸ਼ੁਰੂ ਕਰਤੀ ਹੈ, ਤਾਂ ਉਹਦੇ ਉਹਦੇ ਰਿਜ਼ਲਟਸ ਦੇਖੋ ਨਾ ਫਾਈਨਲੀ ਕੀ ਆਉਣਗੇ। ਜੋ ਚੁਰਾਸੀ 'ਚ ਹੋਇਆ, ਜੋ ਸੰਤਾਲੀ 'ਚ ਹੋਇਆ, ਸਰਕਾਰਾਂ ਦੇ ਤਾਂ ਅਸੀਂ ਹੱਕ 'ਚ ਭੁਗਤ ਰਹੇ ਹਾਂ ਨਾ। ਸਰਕਾਰਾਂ ਨੂੰ ਤਾਂ ਬੜਾ ਸੌਖਾ ਹੋ ਜਾਣਾ ਹਿੰਦੂ ਸਿੱਖ ਡਿਵੀਜ਼ਨ, ਤੇ ਉਹ ਡਿਵੀਜ਼ਨ ਹਾਰਮਫੁਲ ਕਿਹਦੇ ਲਈ ਹੈ? ਉਹ ਪੰਜਾਬੀਆਂ ਲਈ ਹੈ, ਸਾਡੇ ਸਾਰਿਆਂ ਲਈ ਹੈ ਨਾ। ਤਾਂ ਉਹ ਚੀਜ਼ਾਂ ਨੂੰ ਮੁਖਾਤਿਬ ਹੋਣਾ ਜ਼ਿਆਦਾ ਜ਼ਰੂਰੀ ਹੈ। ਸਿੱਧੇ ਰਿਜ਼ਲਟਸ ਕੱਢ ਲੈਣੋਂ ਵੀ ਆਹ ਸਹੀ ਹੈ ਤੇ ਉਹ ਗਲਤ ਹੈ, it's not possible.
ਤੁਸੀਂ ਸਿੱਖ ਜਥੇਬੰਦੀਆਂ ਦੀ ਗੱਲ ਕੀਤੀ ਹੈ, ਪਰ ਡਿਜੀਟਲ ਮੀਡੀਆ ਤੇ ਜੋ ਚਰਚਾ ਚੱਲ ਰਹੀ ਹੈ, ਕਹਿੰਦੇ ਭਾਬੀ ਕਮਲ ਕੌਰ ਕੌਰ ਸ਼ਬਦ ਲਾ ਕੇ ਇਹ ਵੀਡੀਓ ਜਿਹੜੇ ਡਿਜੀਟਲ ਮੀਡੀਆ ਤੇ ਪਾਈਆਂ ਨਹੀਂ ਜਾ ਸਕਦੀਆਂ ਹੈਗੀਆਂ।
ਤੇ ਇਹਦੀ ਸ਼ਿਕਾਇਤ ਵੀ ਕੀਤੀ ਜਾ ਸਕਦੀ ਸੀ, ਇਹ ਰਿਪੋਰਟ ਵੀ ਕੀਤੇ ਜਾ ਸਕਦੇ ਸੀ ਪੇਜ। ਸਾਡੇ ਪੇਜ ਕਿਵੇਂ ਬੰਦ ਹੋ ਜਾਂਦੇ ਆ ਜਿਹੜੇ ਸੋਸ਼ਲੀ ਸਹੀ ਗੱਲ ਕਹਿ ਰਹੇ ਹੁੰਦੇ ਨੇ? ਸਾਡੇ ਕਿਵੇਂ? ਬਹੁਤ ਸਾਰੇ ਇਹੋ ਜਿਹੇ ਚੈਨਲ ਹੈ, ਬਹੁਤ ਸਾਰੇ ਇਹੋ ਜਿਹੇ ਪੱਤਰਕਾਰ ਹੈ ਜਿਨ੍ਹਾਂ ਦੇ ਪਰਚੇ ਦਰਜ ਹੋ ਜਾਂਦੇ ਆ, ਪਰਸਨਲੀ ਅਟੈਕ ਹੁੰਦੇ ਹੁੰਦੇ ਆ, ਸਰਕਾਰਾਂ ਵੱਲੋਂ ਹੁੰਦੇ ਆ, ਉਹਨਾਂ ਦੀ ਰਿਪੋਰਟ ਕਰ ਦਿੰਦੇ।
ਸਭ ਤੋਂ ਵੱਡੀ ਗੱਲ, ਮਤਲਬ ਧਾਰਮਿਕ ਭਾਵਨਾਵਾਂ ਦੇ, ਸਾਡੀਆਂ ਜਦੋਂ ਭਾਵਨਾਵਾਂ ਭੜਕਦੀਆਂ ਸੀ, ਮਿੰਟ 'ਚ ਪਰਚੇ ਦਰਜ ਕਰਾ ਦਿੰਦੇ ਆ। ਉਹ ਕੁੜੀ ਤੇ ਪਰਚਾ ਕਿਉਂ ਨਹੀਂ ਦਰਜ ਕਰਵਾਇਆ ਜਾ ਸਕਦਾ? ਮੋਰ ਓਵਰ ਸੰਵਿਧਾਨ ਦੇ ਮੁਤਾਬਿਕ ਧਰਮ ਇੱਕ ਪਰਸਨਲ ਮੈਟਰ ਹੈ, ਜਿਹਦੇ ਤੇ ਮਤਲਬ ਅਸੀਂ ਡਿਸੀਜਨ ਲੈਣ ਵਾਲੇ ਕੋਈ ਨਹੀਂ ਹੈਗੇ ਨਾ। ਤਾਂ ਇਹਨਾਂ ਚੀਜ਼ਾਂ ਨੂੰ ਜਿਹੜੀ ਮਤਲਬ ਇਹ ਇਹੋ ਜਿਹੇ ਫਾਲਤੂ ਗੱਲਾਂ ਨੂੰ ਵਧਾ ਵਧਾ ਕੇ ਵਧਾ ਵਧਾ ਕੇ ਜਿਵੇਂ ਮਰਜ਼ੀ ਇਹਨੂੰ ਇਹਨੂੰ ਅੱਗੋਂ ਦੀ ਅੱਗੋਂ ਮਤਲਬ ਸਮੁੰਦਰ ਬਣਾ ਲਓ ਚਾਹੇ ਕਿਸੇ ਨਦੀ ਦਾ, ਪਰ ਇਹ ਹੱਲ ਤਾਂ ਨਹੀਂ ਹੈਗੇ ਨਾ। ਉਹਨਾਂ ਚੀਜ਼ਾਂ ਤੇ ਤਾਂ ਲੀਗਲੀ ਬਹੁਤ ਸਾਰੇ ਕੁਐਸਚਨ ਚੱਕੇ ਜਾ ਸਕਦੇ ਸੀਗੇ, ਪੇਜ ਰਿਪੋਰਟ ਹੋ ਸਕਦੇ ਸੀ। ਜੋ ਕੀਤਾ ਜਾਣਾ ਚਾਹੀਦਾ ਸੀ ਉਹ ਤੇ ਕੀਤਾ ਨਹੀਂ ਗਿਆ। ਮਾਰ ਦੇਣਾ is not the solution.
Digital media ਤੇ ਇੱਕ ਹੋਰ ਵੀ ਚਰਚਾ ਚੱਲੀ ਹੋਈ ਆ, ਜਥੇਬੰਦੀਆਂ ਦਾ ਕਹਿਣਾ ਕਿ ਇਹ ਤਾਂ ਹਲੇ ਇੱਕ ਨੂੰ ਹੀ ਸੋਧਾ ਲੱਗਿਆ, ਹਲੇ ਬਾਕੀ ਆ।
ਦੇਖੋ, ਇੱਕ ਮੇਰਾ ਸਵਾਲ ਹੈ ਇੱਥੇ, ਗੁਰੂ ਸਾਹਿਬਾਨ ਨੇ ਗੁਰੂ ਸਾਹਿਬਾਨ ਦੇ ਟਾਈਮ ਦੇ ਵਿੱਚ ਕੋਈ ਵੀ ਇੱਕ ਨਿਹੱਥਾ ਜਾਂ ਔਰਤ ਕਦੇ ਕਿਸੇ ਦਾ ਸੋਧਾ ਲੱਗਿਆ ਹੋਵੇ?
ਹੂੰ ਜੀ।
ਮੈਂ ਧਰਮ ਦੇ ਮਾਮਲੇ 'ਚ ਬਹੁਤੀ ਇੰਟਰਫੇਰੈਂਸ ਨਹੀਂ ਕਰਦੀ, ਪਰ ਕੁਝ ਕੁ ਚੀਜ਼ਾਂ ਸਾਡੀ ਸਿੱਖ ਆਈਡੀਓਲੋਜੀ ਦੇ ਖਿਲਾਫ ਹੈ। ਬੀਇੰਗ ਸਿੱਖ ਉਹਨਾਂ ਚੀਜ਼ਾਂ ਤੇ ਮੈਨੂੰ ਇਤਰਾਜ਼ ਹੋਣਾ ਚਾਹੀਦਾ, ਕਿਸੇ ਵੀ ਸਿੱਖ ਨੂੰ ਹੋਣਾ ਚਾਹੀਦਾ, ਮੈਨੂੰ ਨਹੀਂ ਹੋਣਾ ਚਾਹੀਦਾ। ਇੱਕ ਵੱਡੀ ਭੀੜ ਸੋਸ਼ਲ ਮੀਡੀਆ ਤੇ ਖੜੀ ਕਰ ਦੇਣੀ ਕਿ ਇਹ ਸਹੀ ਹੈ, ਸਹੀ ਹੈ, ਸਹੀ ਹੈ, ਉਹ ਗਲਤ ਨੂੰ ਸਹੀ ਪ੍ਰੂਫ ਕਰ ਦੇਣਾ, ਉਹ ਗਲਤ ਸਹੀ ਪ੍ਰੂਫ ਨਹੀਂ ਹੁੰਦਾ ਐਵੇਂ। ਗਲਤ ਨੇ ਹਰ ਹਾਲਤ ਗਲਤ ਹੀ ਰਹਿਣਾ, ਠੀਕ ਹੈ। ਸੋਸ਼ਲ ਮੀਡੀਆ ਤੇ ਇੱਕ ਭੀੜ ਖੜੀ ਹੋ ਸਕਦੀ ਹੈ, ਇੱਕ ਭੀੜ ਸਟੇਟ ਦੇ ਹੱਕ 'ਚ ਭੁਗਤਦੀ ਹੋ ਸਕਦੀ ਹੈ, ਇੱਕ ਭੀੜ ਮਤਲਬ ਕੁਝ ਕੁ ਧਾਰਮਿਕ ਜਾਂ ਆਪਦੇ ਆਪ ਨੂੰ ਕੁਝ ਕਹਾਉਂਦੇ ਐਕਟਿਵਿਸਟ ਲੋਕਾਂ ਦੇ ਹੱਕ 'ਚ ਪੂਰ ਸਕਦੀ ਹੈ, ਲੇਕਿਨ ਓਵਰਆਲ ਉਹ ਪੰਜਾਬ ਦਾ ਨੁਕਸਾਨ ਕਰ ਰਹੀ ਹੈ। ਕਦੇ ਵੀ ਸੋਧੇ ਵਰਗੇ ਸ਼ਬਦ ਸਾਡੇ ਗੁਰੂ ਸਾਹਿਬਾਨ ਨੇ ਔਰਤਾਂ ਲਈ ਜਾਂ ਨਿਹੱਥੇ ਲੋਕਾਂ ਲਈ ਨਹੀਂ ਵਰਤੇ, ਕਦੇ ਹੋਇਆ ਵੀ ਨਹੀਂ। ਇੱਕ ਸਵਾਲ ਦਾ ਇਹਦਾ ਜਵਾਬ ਮੇਰੇ ਕੋਲ ਕਿਸੇ ਨੇ ਦਿੱਤਾ ਸੀ ਕਿ ਇੰਦਰਾ ਗਾਂਧੀ ਨੂੰ ਸੋਧਾ ਲੱਗਿਆ, ਉਹ ਸਟੇਟ ਸੀ, ਉਹ ਕੋਈ ਆਮ ਔਰਤ ਜਾਂ ਇੱਕ ਨਿਹੱਥੀ ਔਰਤ ਨਹੀਂ ਸੀ, ਕੋਈ ਅਬਲਾ ਔਰਤ ਨਹੀਂ ਸੀ ਜਾਂ ਸਿਰਫ ਆਪਦੀ ਮਜਬੂਰੀ ਨੂੰ ਕੁਝ ਗਲਤ ਕੰਮ ਕਰਦੀ ਔਰਤ ਨਹੀਂ ਸੀ, ਉਹ ਇੱਕ ਸਟੇਟ ਦੀ ਸੀ, ਐਮਪਾਵਰਡ ਵੂਮਨ ਸੀਗੀ। ਉਹਦਾ ਸੋਧਾ ਲੱਗਣਾ, ਅਸੀਂ ਉਹਦੇ 'ਚ ਕਿਤੇ ਨਾ ਕਿਤੇ ਫਿਰ ਵੀ ਸਾਰੇ ਜਾਣੇ, ਸਾਰਾ ਪੰਜਾਬ ਇਕਜੁੱਟ ਹੋਇਆ ਸੀ ਉਹਨਾਂ ਵੇਲੇ, ਉਸ ਵੇਲੇ। ਪਰ ਜਿਹੜਾ ਗਲਤ ਆ ਉਹਨੂੰ ਤਾਂ ਗਲਤ ਹੀ ਕਿਹਾ ਜਾਊਗਾ, ਉਹਨੂੰ ਕਦੇ ਸਹੀ ਨਹੀਂ ਪ੍ਰੂਵ ਕੀਤਾ ਜਾ ਸਕਦਾ।
ਹੂੰ ਤੁਸੀਂ ਕਿਹਾ ਵੀ ਜੋ ਗਲਤ ਆ ਉਹਨੂੰ ਗਲਤ ਹੀ ਕਿਹਾ ਜਾਊਗਾ, ਪਰ ਜਿੱਦਾਂ ਹੁਣ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਡਿਜੀਟਲ ਮੀਡੀਆ ਤੇ ਹਰ ਆਏ ਦਿਨ ਚਾਹੇ ਉਹ ਛੋਟੀ ਬੱਚੀ ਹੈ ਚਾਹੇ ਵੱਡੀ ਆ, ਛੋਟੇ ਛੋਟੇ ਕੱਪੜੇ ਪਾ ਕੇ ਕੈਮਰੇ ਦੇ ਸਾਹਮਣੇ ਆ ਜਾਂਦੇ ਨੇ, ਕੀ ਉਹ ਸਹੀ ਆ ਫਿਰ?
ਨਹੀਂ, ਦੇਖੋ, ਕੱਪੜੇ ਪਾਉਣਾ, ਛੋਟੇ ਕੱਪੜੇ ਪਾਉਣਾ ਜਾਂ ਵੱਡੇ ਕੱਪੜੇ ਪਾਉਣਾ, ਉਹਨੂੰ ਸਹੀ ਜਾਂ ਗਲਤ ਕਹਿਣ ਵਾਲੀ ਮੈਂ ਕੌਣ ਹੁੰਨੀ ਆ? ਇਹ ਮੇਰੇ ਕੋਲ ਹੱਕ ਹੀ ਨਹੀਂ ਹੈ ਨਾ।
ਹੂੰ
ਮੈਂ ਸੂਟ ਪਾਉਂਦੀ ਆ, ਮੈਨੂੰ ਸੂਟ ਪਾਉਣੇ ਪਸੰਦ ਆ, ਕਿਸੇ ਨੂੰ ਸਕਰਟਸ ਪਾਉਣੀਆਂ ਪਸੰਦ ਹੋ ਸਕਦੀਆਂ ਨੇ, ਕਿਸੇ ਨੂੰ ਕੋਈ ਹੋਰ ਕੱਪੜੇ ਪਾਉਣੇ ਪਸੰਦ ਹੋ ਸਕਦੇ ਨੇ।
ਹੂੰ ਹੂੰ
ਜੇ ਮੈਂ ਉਹਦੀ ਇੱਕ ਡੈਫੀਨੇਸ਼ਨ ਫੈਮਿਨਿਜ਼ਮ ਦੇ ਵਿੱਚ ਸੈੱਟ ਕਰਾਂ ਜਾਂ ਉਹਦੀ ਕਿਸੇ ਆਈਡੀਓਲੋਜੀ ਨੂੰ ਅਡਾਪਟ ਕਰਾਂ ਤਾਂ ਮੈਂ ਸਵਾਲ ਚੱਕ ਸਕਦੀ ਹਾਂ, ਲੇਕਿਨ ਉਹ ਮੇਰੇ ਲਈ ਸਵਾਲ ਹੀ ਨਹੀਂ। ਮੈਂ ਮੈਂ ਉਹਨਾਂ ਤੇ ਮੈਂ ਉਹਨਾਂ ਨੂੰ ਕੁਝ ਵੀ ਕਹਿਣ ਵਾਲੀ ਕੌਣ ਹੁੰਨੀ ਆ ਨਾ, ਮੈਂ ਉਹ ਜਵਾਬ ਕਿਵੇਂ ਦੇ ਸਕਦੀ ਹਾਂ? ਕਿਸੇ ਨੇ ਕੀ ਪਾਉਣਾ, ਕਿਸੇ ਨੇ ਕੀ ਨਹੀਂ ਪਾਉਣਾ, ਉਹ ਉਹਦੀ ਪਰਸਨਲ ਚੋਇਸ ਹੈ। ਉਹਨੂੰ ਲੈ ਕੇ ਦੇਖੋ, ਜੇ ਅਸੀਂ ਅਸੀਂ ਇਹਦੇ ਤੇ ਗੱਲ ਕਰਦੇ ਹਾਂ, ਸਾਡੇ ਲੀਡਰਸ ਨੇ ਬਹੁਤ ਸਾਰੇ ਬਿਆਨ ਦਿੱਤੇ ਆ ਵੀ ਕੁੜੀਆਂ ਪ੍ਰਵੋਕ ਕਰਦੀਆਂ ਨੇ ਤਾਂ ਉਹਨਾਂ ਦੇ ਰੇਪ ਹੁੰਦੇ ਆ, ਕੱਪੜਿਆਂ ਤੇ ਤੰਜ਼ ਕੱਸਦੇ ਕਹਿੰਦੇ ਆ। ਤਾਂ ਕੱਪੜੇ ਕੱਪੜੇ ਕੀ ਹੱਲ ਹੈ ਵਾਕਈ? ਜੇ ਮਤਲਬ ਇੱਕ ਓਸ਼ੋ ਨੇ ਵਰਡਿੰਗ ਕਹੀ ਸੀ ਕਿ ਅਸ਼ਲੀਲਤਾ ਸਾਡੀਆਂ ਨਜ਼ਰਾਂ 'ਚ ਹੈ ਨਾ। ਮੰਟੋ ਨੇ ਵੀ ਇਹ ਵਰਡਸ ਕਹੇ ਸੀ ਕਿ ਚਾਹੇ ਤੁਸੀਂ ਬੁਰਕੇ ਪਾ ਲਓ, ਹਿਸਾਬ ਤੁਹਾਨੂੰ ਆਪਣੀਆਂ ਨਜ਼ਰਾਂ ਦਾ ਹੀ ਦੇਣਾ ਪੈਣਾ।
ਅਸ਼ਲੀਲਤਾ ਹੈ ਕੀ? ਜੇ ਕੁਦਰਤ ਨੇ ਅਸ਼ਲੀਲਤਾ ਨੰਗੇਜ ਨੂੰ ਬਣਾਇਆ ਹੁੰਦਾ ਤਾਂ ਸਾਨੂੰ ਕੱਪੜੇ ਪਾ ਕੇ ਪੈਦਾ ਕੀਤਾ ਹੁੰਦਾ। ਮੈਂ ਇਹ ਮਤਲਬ ਇਸ ਚੀਜ਼ ਨੂੰ ਮੈਂ ਪੂਰੀ ਪੂਰੀ ਤਰ੍ਹਾਂ ਅਸੈਪਟ ਨਹੀਂ ਕਰਦੀ, ਪਰ ਮੈਂ ਕਿਸੇ ਨੂੰ ਰੋਕਣ ਵਾਲੀ ਵੀ ਕੋਈ ਨਹੀਂ ਹੈਗੀ, ਠੀਕ ਹੈ। ਅਸ਼ਲੀਲਤਾ ਸਾਡੇ ਦਿਮਾਗਾਂ 'ਚ ਹੈ ਬੇਸਿਕਲੀ। ਹੁਣ ਅਸੀਂ ਸਕਰੋਲ ਕਰਦੇ ਹਾਂ, ਅਸੀਂ ਵੀਡੀਓਜ਼ ਦੇਖਦੇ ਹਾਂ, ਸਾਡੇ ਕੋਲ ਤਾਂ ਇਹ ਵੀਡੀਓਜ਼ ਆਈਆਂ ਨਹੀਂ। ਮੈਂ ਤਾਂ ਇਹ ਕੁੜੀ ਨੂੰ ਕਦੇ ਸੁਣਿਆ ਵੀ ਨਹੀਂ ਸੀ, ਕਦੇ ਦੇਖਿਆ ਵੀ ਨਹੀਂ ਸੀ, ਈਵਨ ਉਹਦੇ ਮਰਨ ਤੋਂ ਬਾਅਦ ਵੀ ਨਹੀਂ ਦੇਖਿਆ। ਮੈਨੂੰ ਜ਼ਰੂਰੀ ਨਹੀਂ ਲੱਗਿਆ ਉਹ ਦੇਖਣਾ, ਮੇਰੇ ਲਈ ਕੋਈ ਉਹ ਮੈਟਰ ਹੀ ਨਹੀਂ ਕਰਦਾ, ਸਬਜੈਕਟ ਹੀ ਮੈਟਰ ਨਹੀਂ ਕਰਦਾ। ਤਾਂ ਉਹਨਾਂ ਦੇ ਉਹ ਜਿਹੜੇ ਦੇਖਦੇ ਆ ਉਹਨਾਂ ਨੂੰ ਪਤਾ ਹੈ ਅਸ਼ਲੀਲਤਾ ਕੀ ਹੈ, ਉਹਨਾਂ ਦੇ ਦਿਮਾਗਾਂ 'ਚ ਅਸ਼ਲੀਲਤਾ ਪਈ ਹੈ, ਤਾਂ ਕਰਕੇ ਇਹ ਸਭ ਕੁਝ ਹੋ ਰਿਹਾ ਸਾਡੇ ਸਮਾਜ ਦੇ ਵਿੱਚ। ਔਰ ਇਹ ਸਮਾਜ ਦੀ ਤਰਾਸਦੀ ਹੈ ਕਿ ਉਸ ਚੀਜ਼ ਨੂੰ, ਉਹਨੂੰ ਸਹੀ ਜਾਂ ਗਲਤ ਨਹੀਂ ਕਹਿਣਾ, ਉਹਦੇ ਤੇ ਕੰਮ ਕਰੋ। ਤੁਹਾਨੂੰ ਗਲਤ ਲੱਗਦਾ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਮੁਤਾਬਿਕ, ਉਹ ਤੁਹਾਨੂੰ ਲੱਗਦਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਐਜੂਕੇਟ ਕਰੋ, ਦੱਸੋ ਕਿ ਸਾਡਾ ਸੱਭਿਆਚਾਰ ਕੀ ਹੈ, ਸਾਡੇ ਸੱਭਿਆਚਾਰ ਦੇ ਵਿੱਚ ਊਣਤਾਈਆਂ ਕੀ ਹੈ, ਉਹਨੂੰ ਵੀ ਅਸੈਪਟ ਕਰੋ, ਉਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਉਹਨੂੰ ਵੀ ਅਸੈਪਟ ਕਰੋ। ਬਹੁਤ ਸਾਰਾ ਕੁਝ ਹੈ ਜਿਹੜਾ ਵੈਸਟ ਦਾ ਸਹੀ ਹੈ ਜਿਹੜਾ ਤੇ ਸਾਡੇ ਕਲਚਰ ਦੇ ਵਿੱਚ ਮਾੜਾ ਹੈ, ਬਹੁਤ ਸਾਰਾ ਕੁਝ ਹੈ ਸਾਡੇ ਕਲਚਰ ਦਾ ਸਹੀ ਹੈ, ਸਾਨੂੰ ਵੈਸਟ ਦਾ ਕਦੇ ਵੀ ਅਡਾਪਟ ਨਹੀਂ ਕਰਨਾ ਚਾਹੀਦਾ, ਪਰ ਅਸੀਂ ਅਡਾਪਟ ਕਰ ਰਹੇ ਹਾਂ। ਪਰ ਉਹ ਐਜੂਕੇਟ ਕੌਣ ਕਰੂਗਾ, ਉਹਦੇ ਤੇ ਗੱਲ ਕੌਣ ਕਰੂਗਾ? ਸਿਰਫ ਮਾਰ ਦੋ, ਗਾਲਾਂ ਕੱਢਣ ਲੱਗ ਜਾਓ, ਗੰਦ ਬਕਣ ਲੱਗ ਜਾਓ, ਟਰੋਲਿੰਗ ਸ਼ੁਰੂ ਕਰ ਦੋ, ਕੀ ਇਹ ਸੋਲੂਸ਼ਨ ਹੈ? ਬਿਲਕੁਲ ਸੋਲੂਸ਼ਨ ਨਹੀਂ ਹੈਗਾ।
ਤੁਸੀਂ ਕਿਹਾ ਕਿ ਵੈਸਟ ਦਾ ਜਿਹੜਾ ਸੱਭਿਆਚਾਰ ਕਲਚਰ ਆਪਾਂ ਅਡੋਪਟ ਇੱਧਰ ਕਰ ਰਹੇ ਹਾਂ, ਪਰ ਜਥੇਬੰਦੀਆਂ ਦਾ ਕਹਿਣਾ ਕਿ ਜਿਹੜਾ ਇਹ ਕਲਚਰ ਆ, ਪੰਜਾਬ ਦਾ ਸੱਭਿਆਚਾਰ ਆ, ਇਹ ਵਿਲੱਖਣ ਆ, ਇਹ ਕਿਸੇ ਨਾਲ ਮਿਲਦਾ ਜੁਲਦਾ ਨਹੀਂ ਹੈਗਾ। ਇੱਥੇ ਅਣਖੀਲੇ ਯੋਧੇ ਸੂਰਬੀਰ ਪੈਦਾ ਹੋਏ ਨੇ, ਕੁਰਬਾਨੀਆਂ ਦਿੱਤੀਆਂ ਨੇ, ਫਿਰ ਇੱਥੇ ਇਹ ਜਿਹੜੀ ਲੱਚਰਤਾ ਗੰਦ ਆ ਇਹ ਨਹੀਂ ਚੱਲਣਾ ਹੈਗਾ।
ਸੂਰਬੀਰਤਾ ਦੀ, ਅਣਖੀਲੇਪੁਣੇ ਦੀ ਗੱਲ ਅਸੀਂ ਤਾਂ ਕਰੀਏ ਜੇ ਉਸ ਕੁੜੀ ਨੂੰ ਚਾਰ ਲੱਖ ਬੰਦਾ ਫੋਲੋ ਨਾ ਕਰ ਰਿਹਾ ਹੁੰਦਾ। ਇਹ ਗੱਲਾਂ ਕਰਦੇ ਅਸੀਂ ਸਿਰਫ ਤਾਂ ਸੋਹਣੇ ਲੱਗਦੇ ਸੀ। ਅੱਜ ਉਹੀ ਬੰਦੇ ਜਿਹੜੇ ਉਹਨੂੰ ਫੋਲੋ ਕਰਦੇ ਆ, ਜਿਨ੍ਹਾਂ ਦੇ ਉਹਦੇ ਥੱਲੇ ਕਮੈਂਟਸ ਹੋਣਗੇ, ਉਹੀ ਉਹਨੂੰ ਗਾਲਾਂ ਕੱਢ ਰਹੇ ਆ। ਅਸੀਂ ਮੰਨਦੇ ਕਿਉਂ ਨਹੀਂ? ਅਸੀਂ ਮੰਨਦੇ ਕਿਉਂ ਨਹੀਂ ਕਿ ਅਸੀਂ ਵੀ ਉਸੇ ਸਮਾਜ ਦਾ ਹਿੱਸਾ? ਉਹ ਸਮਾਜ ਕਿਸੇ ਇੱਕ ਕੁੜੀ ਨੇ ਸਿਰਜਿਆ ਨਹੀਂ ਹੈ, ਜਾਂ ਦੋ ਚਾਰ ਕੁੜੀਆਂ ਜਾਂ ਦੋ ਚਾਰ ਲੋਕਾਂ ਦਾ ਸਿਰਜਿਆ ਹੋਇਆ ਸਮਾਜ ਨਹੀਂ ਹੈਗਾ, ਉਹ ਸਾਡੀ ਮਾਨਸਿਕਤਾ ਦਾ ਸਿਰਜਿਆ ਹੋਇਆ ਸਮਾਜ ਹੈ। ਅਸੀਂ ਇਸ ਚੀਜ਼ ਨੂੰ ਮੰਨਣ ਤੋਂ ਇਨਕਾਰੀ ਕਿਉਂ ਹੁੰਨੇ ਆ? ਕਿਉਂਕਿ ਸਾਡੇ ਵਿੱਚ ਗਟਸ ਨਹੀਂ, ਸਾਡੇ ਵਿੱਚ ਦਮ ਨਹੀਂ ਹੈਗਾ ਕਿ ਸਹੀ ਨੂੰ ਸਹੀ ਜਾਂ ਗਲਤ ਨੂੰ ਗਲਤ ਕਹਿ ਸਕੀਏ। ਵੈਸਟ ਦਾ ਕਲਚਰ ਠੀਕ ਹੈ, ਗਲਤ ਹੈ ਜਾਂ ਸਹੀ ਹੈ, ਉਹ ਡਿਫਰੈਂਟ ਇੱਕ ਡਿਬੇਟ ਦਾ ਇਸ਼ੂ ਹੋ ਸਕਦਾ। ਸਾਡਾ ਆਪਣਾ ਕਲਚਰ, ਉਹ 'ਚ ਕੀ ਸਹੀ ਹੈ, ਇਹੀ ਉਹ ਕਲਚਰ ਹੈ ਜਿਹਦੇ ਵਿੱਚ ਬਾਹਰ ਬਹੁਤ ਸਾਰੇ ਲੋਕ ਸੈੱਟ ਨੇ ਆਪਦੀਆਂ ਸਕੀਆਂ ਭੈਣਾਂ ਨਾਲ, ਚਾਚੀਆਂ ਚਾਚਿਆਂ ਤਾਇਆਂ ਦੇ ਮੁੰਡੇ ਕੁੜੀ ਕੁੜੀਆਂ ਨਾਲ ਵਿਆਹ ਕਰਾ ਕੇ। ਇਹ ਅਸੀਂ ਉਸੇ ਕਲਚਰ ਦੀ ਗੱਲ ਕਰਦੇ ਹਾਂ। ਕਦੇ ਅਸੀਂ ਉਸ ਦੇ ਮੁਤਾਬਿਕ ਗੱਲ ਕੀਤੀ, ਉਹ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ? ਅਸੀਂ ਉਹਦਾ ਹਿੱਸਾ, ਉਸ ਪੀੜ ਦਾ ਹਿੱਸਾ ਬਣ ਜਾਂਦੇ ਹਾਂ। ਔਰ ਬਹੁਤ ਸਾਰਾ ਅਗਰ ਤੁਸੀਂ ਦੇਖੋ, ਮਾਲਵੇ ਦੀ ਇੱਕ ਬੈਲਟ ਹੈ ਜਿਹਦੇ ਵਿੱਚ ਅੱਜ ਵੀ ਇਹੋ ਜਿਹੇ ਕੇਸ ਹੈ ਕਿ ਇੱਕ ਕੁੜੀ ਤਿੰਨ ਤਿੰਨ ਚਾਰ ਚਾਰ ਭਰਾਵਾਂ ਨਾਲ ਵਿਆਹੀ ਹੋਈ ਹੈ ਤਾਂ ਕਿ ਪ੍ਰਾਪਰਟੀ ਦੀ ਡਿਵੀਜ਼ਨ ਨਾ ਹੋਵੇ। ਕਿਹੜੇ ਕਲਚਰ ਦੀ ਗੱਲ ਕਰਦੇ ਆ?
ਗੱਲੀ ਬਾਤੀ ਕਲਚਰ ਕਲਚਰ ਸੱਭਿਆਚਾਰ ਦੀ ਦੁਹਾਈ ਦੇਣਾ ਡਿਫਰੈਂਟ ਹੈ। ਗਰਾਊਂਡ ਤੇ ਗੱਲ ਕਰੋ, ਸੱਚਾਈ ਕੀ ਹੈ ਉਹਦੀ ਗੱਲ ਕਰੋ। ਉਹਦੇ ਤੇ ਤੁਸੀਂ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਕਿਉਂਕਿ ਤੁਸੀਂ ਇੱਕ ਭੀੜ ਤੰਤਰ ਦਾ ਹਿੱਸਾ ਹੋ। ਸਟੇਟ ਇੱਕ ਨੈਰੇਟਿਵ ਸੁੱਟਦੀ ਹੈ, ਤੁਸੀਂ ਉਹ ਨੈਰੇਟਿਵ ਨੂੰ ਚੱਕਦੇ ਹੋ, ਸਟੇਟ ਦੇ ਹੱਕ 'ਚ ਭੁਗਤਦੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਸੀਂ ਕਿਵੇਂ ਭੁਗਤੇ ਜਾ ਰਹੇ ਹੋ। ਤੇ ਜਦੋਂ ਉਹਦਾ ਫਾਈਨਲੀ ਰਿਜ਼ਲਟਸ ਨਿਕਲਣਗੇ ਅੱਜ ਤੋਂ ਦਸ ਸਾਲ ਬਾਅਦ, ਅਸੀਂ ਉਹੀ ਲੋਕ ਹੋਵਾਂਗੇ ਜਿਹੜੇ ਚੀਕਾਂ ਮਾਰ ਰਹੇ ਹੋਵਾਂਗੇ ਕਿ ਉਸ ਵੇਲੇ ਅਸੀਂ ਗਲਤ ਦੇ ਹੱਕ 'ਚ ਭੁਗਤੇ।
ਇਹਦੇ ਭਾਬੀ ਦੇ ਨਾਲ ਦੀਆਂ ਕਈ ਹੋਰ ਕੁੜੀਆਂ ਨੇ ਵੀ ਸਟੈਂਡ ਲਿਆ। ਇੱਕ ਹੁਣ ਕੁੜੀ ਦੀ ਸੁਰਲੀਨ ਦੀ ਗੱਲ ਕਰੀਏ ਤਾਂ ਉਹਨੇ ਸਿੱਧਾ ਇਹ ਬਿਆਨ ਦਿੱਤਾ, ਕਹਿੰਦੇ ਭਾਈ ਅੰਮ੍ਰਿਤਪਾਲ ਮਹਿਰੋਂ ਸਾਡੀ ਮਹੀਨੇ ਦੀ ਲੱਖ ਰੁਪਏ ਸੈਲਰੀ ਲਾ ਦਿੰਦੇ। ਤੁਹਾਡਾ ਉਹਤੇ ਕੀ ਕਹਿਣਾ?
ਦੇਖੋ, ਮੈਂ ਉਹ ਕੁੜੀ ਨੂੰ ਜਾਣਦੀ ਨਹੀਂ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਪਰ ਫਿਰ ਵੀ ਇਹਦਾ ਇਹਦਾ ਵੀ ਇਹ ਵੀ ਸੋਲੂਸ਼ਨ ਨਹੀਂ ਹੈ ਕਿ ਕੋਈ ਮੈਰੋ ਜਾਂ ਕੋਈ ਇੱਕ ਦੁੱਕਾ ਬੰਦਾ ਉਹਦਾ ਉਹਦੀ ਸੈਲਰੀ ਲਾ ਦਿੰਦਾ, ਠੀਕ ਹੈ?
ਹੂੰ ਹੂੰ
ਕਿਸੇ ਇੱਕ ਇੰਡੀਵਿਜੂਅਲ ਨੂੰ ਨਾ ਮਾਰਨ, ਜੇ ਮਾਰਨ ਦਾ ਹੱਕ ਨਹੀਂ ਹੈ ਨਾ, ਤੇ ਉਹਨੂੰ ਸੈਲਰੀ ਦੇਣ ਦਾ ਵੀ ਕੋਈ ਉਹ ਨਹੀਂ ਬਣਦਾ ਕਿ ਉਹੀ ਸੈਲਰੀ ਦੇਵੇ ਜਾਂ ਮੈਂ ਇਕੱਲੀ ਹੀ ਕਿਸੇ ਨੂੰ ਸੈਲਰੀ ਦੇਵਾਂ। Who am I?
ਹੂੰ
ਮੈਂ ਕੌਣ ਆ ਕਿਸੇ ਨੂੰ ਸੈਲਰੀ ਦੇਣ ਵਾਲੀ, ਹਨਾ? ਪਰ ਇੱਕ ਸਵਾਲ ਜ਼ਰੂਰ ਵੱਡਾ ਖੜਾ ਹੁੰਦਾ, ਚਾਹੇ ਇਹ ਕੁੜੀ ਕੌਣ ਹੈ ਮੈਨੂੰ ਨਹੀਂ ਪਤਾ, ਇਹ ਸਵਾਲ ਜ਼ਰੂਰ ਖੜਾ ਹੁੰਦਾ ਕਿ ਜਦੋਂ ਉਹਨਾਂ ਕੁੜੀਆਂ ਕੋਲੇ ਇਨਕਮ ਨਹੀਂ ਹੈ, ਨੌਲੇਜ ਨਹੀਂ ਹੈ, ਐਜੂਕੇਸ਼ਨ ਨਹੀਂ ਹੈ, ਤਾਂ ਸਭ ਤੋਂ ਸੌਖਾ ਤਰੀਕਾ ਉਹਨਾਂ ਨੂੰ ਜੋ ਲੱਗਦਾ ਉਹ ਅਪਣਾਉਂਦੀਆਂ ਨੇ।
ਹੂੰ ਹੂੰ
ਔਰ ਪ੍ਰੋਸਟੀਟਿਊਸ਼ਨ, ਇਹ ਇਹ ਪ੍ਰੋਸਟੀਟਿਊਸ਼ਨ ਦਾ ਹੀ ਇੱਕ ਹੋਰ ਰੂਪ ਹੈ, ਹਨਾ? ਇੱਕ ਸੋਸ਼ਲ ਪ੍ਰੋਸਟੀਟਿਊਸ਼ਨ ਕਹਿ ਸਕਦੇ ਹੋ, ਸੋਸ਼ਲ ਮੀਡੀਆ ਪ੍ਰੋਸਟੀਟਿਊਸ਼ਨ ਕਹਿ ਸਕਦੇ ਹੋ। ਪ੍ਰੋਸਟੀਟਿਊਟਸ ਕਿਉਂ ਬਣਦੀਆਂ ਨੇ ਕੋਈ ਵੀ ਕੁੜੀਆਂ? ਕਿਸੇ ਦਾ ਮਨ ਨਹੀਂ ਕਰਦਾ ਕਿ ਉਹ ਸਮਾਜ ਨੂੰ ਬਗਾਵਤ ਕਰਕੇ ਇੱਕ ਅਲੱਗ ਤੋਂ ਦੁਨੀਆ 'ਚ ਰਹਿਣ ਜਿਹਦੇ ਵਿੱਚ ਕਿ ਸਿਰਫ ਗੰਦ ਹੀ ਹੈ, ਜਿਹਦੇ ਵਿੱਚ ਕਿ ਉਹਨਾਂ ਨੂੰ ਮਤਲਬ ਉਹਨਾਂ ਦੇ ਦਿਮਾਗ ਤੋਂ ਲੈ ਕੇ ਸਰੀਰ ਤੱਕ, ਹਰ ਭਾਵਨਾਵਾਂ ਤੋਂ ਲੈ ਕੇ ਹਰ ਚੀਜ਼, ਉਹਨਾਂ ਨੂੰ ਹਰ ਵੇਲੇ ਟੌਰਚਰ ਬਰਦਾਸ਼ਤ ਕਰਨਾ ਪੈਂਦਾ। ਜੇ ਉਹ ਕੁੜੀਆਂ ਕੁਝ ਗੰਦ ਪਰੋਸ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਉਹ ਬਹੁਤ ਸੌਖਾ ਹੈ ਉਹੋ ਜਿਹਾ ਕੁਝ ਕਰਨਾ? It's not that much easy, ਪਰ ਉਹ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੀਆਂ ਫੈਮਿਲੀ ਪ੍ਰੋਬਲਮਸ ਨੇ, ਉਹਨਾਂ ਨੇ ਆਪਣੇ ਪਰਿਵਾਰ ਨੂੰ ਪਾਲਣਾ ਔਰ ਉਹਨਾਂ ਕੋਲੇ ਐਜੂਕੇਸ਼ਨ ਦਾ ਲੈਵਲ ਨਹੀਂ। ਸਟੇਟ ਨੂੰ, ਗਵਰਨਮੈਂਟਸ ਨੂੰ ਇਹ ਜ਼ਰੂਰੀ ਨਹੀਂ ਲੱਗਦਾ ਕਿ ਉਹਨਾਂ ਕੁੜੀਆਂ ਲਈ ਕੁਝ ਕੀਤਾ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਕੁੜੀਆਂ ਛੱਡੋ, ਮੁੰਡੇ ਵੀ, ਸਾਡੇ ਯੂਥ ਕੋਲੇ ਜੇ ਰੁਜ਼ਗਾਰ ਨਹੀਂ ਹੋਊਗਾ, ਐਜੂਕੇਸ਼ਨ ਨਹੀਂ ਹੋਊਗੀ, ਤਾਂ ਉਹ ਭਟਕੂਗਾ ਹੀ ਭਟਕੂਗਾ, ਚਾਹੇ ਮੁੰਡੇ ਨਸ਼ਿਆਂ ਦੇ ਵਿੱਚ ਪੈ ਜਾਣ, ਚਾਹੇ ਕੁੜੀਆਂ ਪ੍ਰੋਸਟੀਟਿਊਸ਼ਨ ਦੇ ਵਿੱਚ ਪੈ ਜਾਣ। ਤਾਂ ਇਹ ਇਹ ਜ਼ਰੂਰੀ ਹੈ ਯੂਥ ਨੂੰ ਸੇਧ ਦੇਣੀ। ਜਦੋਂ ਤੱਕ ਅਸੀਂ ਉਹਨੂੰ ਸੇਧ ਨਹੀਂ ਦਿੰਦੇ ਤਾਂ ਇਹੋ ਜਿਹਾ ਕੁਝ ਚੱਲਦਾ ਹੀ ਰਹੂਗਾ, ਚਾਹੇ ਮਾਰੀ ਜਾਓ, ਖਪਾਈ ਚੱਲੋ, ਜਿੰਨੀਆਂ ਮਰਜ਼ੀ ਚੀਕਾਂ ਮਾਰੀ ਚੱਲੋ, ਇਹ ਸੋਲਿਊਸ਼ਨ ਹੀ ਨਹੀਂ ਹੈਗਾ।
ਤੁਸੀਂ ਇਹਨਾਂ ਕੁੜੀਆਂ ਦੀ ਗੱਲ ਕੀਤੀ ਹੈ, ਯੂਥ ਦੀ ਗੱਲ ਕੀਤੀ ਹੈ, ਕਹਿੰਦੇ ਉਹਨਾਂ ਕੋਲ ਕੰਮ ਨਹੀਂ ਤਾਂ ਹੀ ਉਹਨਾਂ ਨੂੰ ਡਿਜੀਟਲ ਮੀਡੀਆ ਦਾ ਸਹਾਰਾ ਲੈਣਾ ਪੈਂਦਾ, ਇੱਦਾਂ ਦਾ ਕੰਮ ਕਰਨਾ ਪੈਂਦਾ। ਪਰ ਕੁਝ ਕੁੜੀਆਂ ਇਹੋ ਜਿਹੀਆਂ ਵੀ ਨੇ ਪੰਜਾਬ ਦੇ ਵਿੱਚ ਜਿਹੜੀਆਂ ਘਰੋਂ ਬੇਹੱਦ ਮਜਬੂਰ ਨੇ, ਪਰ ਉਹ ਡਿਜੀਟਲ ਮੀਡੀਆ ਤੇ ਇਹ ਕੰਮ ਨਹੀਂ ਕਰਦੀਆਂ, ਹੋਰ ਕੰਮ ਕਰਦੀਆਂ ਨੇ, ਮਤਲਬ ਸੰਘਰਸ਼ ਕਰਦੀਆਂ ਨੇ ਤੇ ਕੰਮ ਕਰਦੀਆਂ ਨੇ।
ਜੀ ਬਿਲਕੁਲ ਕਰਦੀਆਂ ਨੇ, ਇਹੋ ਜਿਹੀਆਂ ਕੁੜੀਆਂ ਬਹੁਤ ਨੇ ਜਿਹੜੀਆਂ ਠੀਕ ਹੈ ਘਰੋਂ ਵੀ ਮਜਬੂਰ ਹੋਣਗੀਆਂ, ਪਰ ਇੱਕ ਇੱਕ ਲੈਵਲ ਹੈ ਨਾ, ਅੰਡਰਸਟੈਂਡਿੰਗ ਦਾ ਲੈਵਲ ਹੈ, ਇੱਕ ਐਜੂਕੇਸ਼ਨ ਦਾ ਲੈਵਲ ਹੈ, ਇੱਕ ਸਮਝ ਹੈ, ਵਿਕਸਿਤ ਸਮਝ ਹੈ, ਜਿਹਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਕੁਝ ਵੀ ਹੋਵੇ ਮੈਂ ਸਮਝੌਤੇ ਨਹੀਂ ਕਰਨੇ।
ਹੂੰ
ਤੇ ਉਹ ਉਹ ਕੁੜੀਆਂ ਰਿਸਪੈਕਟ ਦੇ ਕਾਬਿਲ ਵੀ ਨੇ, ਅਸੀਂ ਸਾਰੇ ਰਿਸਪੈਕਟ ਕਰਦੇ ਹਾਂ ਉਹਨਾਂ ਕੁੜੀਆਂ ਦੀ। ਕੁੜੀਆਂ ਛੱਡੋ, ਮੈਂ ਤਾਂ ਕਹਿੰਦੀ ਹਾਂ ਇਨਸਾਨ ਦੇ ਤੌਰ ਤੇ, ਮੁੰਡੇ ਵੀ ਹੋਣ ਚਾਹੇ ਉਹਦੇ 'ਚ, ਮਤਲਬ ਜਿਹੜੇ ਬੰਦੇ ਸੰਘਰਸ਼ ਕਰਦੇ ਆ ਉਹਦੇ ਉਹਨਾਂ ਦੀ ਹਮੇਸ਼ਾ ਰਿਸਪੈਕਟ ਹੁੰਦੀ ਹੈ।
ਹੂੰ ਹੂੰ
ਹੁਣ ਸੋਸ਼ਲ ਮੀਡੀਆ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਜੇ ਗਲਤ ਦੇਖਦੇ ਹਾਂ, ਸਾਡੇ ਬੱਚੇ ਉਹਦੇ ਵੱਲ ਉਹਦੇ ਵੱਲ ਨੂੰ ਹੋ ਹੋ ਤੁਰਨਗੇ।
ਜੀ।
Is that possible ਕਿ ਕੋਈ ਵੀ ਕੁਝ ਗਲਤ ਪਰੋਸਦਾ? ਸਾਡੇ ਵਿੱਚ ਬਹੁਤ ਸਾਰੇ ਸੰਘਰਸ਼ੀ ਯੋਧੇ ਹੋਏ ਨੇ। ਸਾਡੇ ਸਾਰੇ ਅਸੀਂ ਸਾਰੇ ਬੱਚਿਆਂ ਨੂੰ ਪ੍ਰੇਰਿਤ ਕਿਉਂ ਨਹੀਂ ਕਰਦੇ ਕਿ ਸੰਘਰਸ਼ੀ ਯੋਧੇ ਬਣੋ? ਇਹਦਾ ਮਤਲਬ ਸਾਡੀ ਪਰਵਰਿਸ਼ 'ਚ ਪ੍ਰੋਬਲਮ ਹੈ। ਅਸੀਂ ਨਹੀਂ ਉਹ ਚੀਜ਼ਾਂ ਜੋ ਸੇਧ ਸਾਨੂੰ ਦੇਣੀ ਚਾਹੀਦੀ ਹੈ, ਉਹ ਸੋਸ਼ਲ ਮੀਡੀਆ ਉਹਨਾਂ ਨੂੰ ਦੇ ਰਿਹਾ। ਤਾਂ ਸੋਸ਼ਲ ਮੀਡੀਆ ਤੇ ਅਸੀਂ ਇੰਨੇ ਜ਼ਿਆਦਾ ਡਿਪੈਂਡੈਂਟ ਕਿਉਂ ਆ? ਕਿਉਂਕਿ ਅਸੀਂ ਵਿਹਲੇ ਆ, ਸਾਡੇ ਕੋਲੇ ਕੰਮ ਨਹੀਂ ਹੈ, ਸਾਡੇ ਕੋਲ ਰੋਜ਼ਗਾਰ ਨਹੀਂ ਹੈ। ਜੇ ਸਾਡੇ ਕੋਲੇ ਕੰਮ ਹੋਊਗਾ, ਅਸੀਂ ਆਪਦੇ ਕੰਮਾਂ 'ਚ ਜਾਂ ਘਰ 'ਚ ਇੰਨੇ ਕੁ ਬਿਜ਼ੀ ਹੋਵਾਂਗੇ ਕਿ ਸਾਡੇ ਕੋਲੇ ਫਾਲਤੂ ਰੀਲਾਂ ਜਾਂ ਫਾਲਤੂ ਵੀਡੀਓਜ਼ ਦੇਖਣ ਦਾ ਕੋਈ ਟਾਈਮ ਨਹੀਂ ਹੋਊਗਾ। ਅਦਰਵਾਈਜ਼ ਤੁਸੀਂ ਗੂਗਲ ਚੱਕ ਕੇ ਦੇਖ ਲਓ, ਇਵਨ O T T channels ਚੱਕ ਕੇ ਦੇਖ ਲਓ, ਸਭ ਤੇ ਨੰਗੇਜ ਪਰੋਸਿਆ ਹੋਇਆ, ਕਿੱਥੇ ਨਹੀਂ ਹੈ? ਤੁਸੀਂ ਗੂਗਲ ਕਰਕੇ ਦੇਖ ਲਓ, ਪੌਰਨ ਸਾਈਟਸ ਅਵੇਲੇਬਲ ਨੇ। ਜਿਹਨੇ ਦੇਖਣਾ ਖੋਲ ਕੇ ਵੀ ਦੇਖ ਲੈਣਾ, ਜਿਹਨੇ ਨਹੀਂ ਦੇਖਣਾ ਮੂਹਰੇ ਚੱਲਦਾ ਵੀ ਸਕਰੋਲ ਕਰ ਦੇਣਾ ਵੀ ਕੀ ਬਕਵਾਸ ਚੱਲ ਰਿਹਾ, ਸਾਡੇ ਕੰਮ ਦੀ ਚੀਜ਼ ਨਹੀਂ ਹੈ। ਜੋ ਅਸੀਂ ਦੇਖਾਂਗੇ ਉਹੀ ਸਾਡੇ ਸਾਹਮਣੇ ਸੋਸ਼ਲ ਮੀਡੀਆ ਨੇ ਪਰੋਸਣਾ।
ਜੀ, ਕੱਪੜੇ ਨੂੰ ਤਾਂ ਕਿਹਾ ਜਾਂਦਾ ਘੱਟ ਕੱਪੜੇ ਨੂੰ ਵੀ ਇਹ ਨੰਗੇਜ ਪੁਣਾ ਹੋ ਗਿਆ ਜਾਂ ਜੋ ਵੀ ਡਿਜੀਟਲ ਮੀਡੀਆ ਤੇ ਚੱਲ ਰਿਹਾ, ਪਰ ਜਿੱਦਾਂ ਦੀ ਤੁਸੀਂ ਵੈਬਸਾਈਟ ਦੀ ਗੱਲ ਕੀਤੀ ਕਿ ਇਹਨਾਂ ਲਈ ਕੋਈ ਕਾਨੂੰਨ ਬਣਨਾ ਚਾਹੀਦਾ ਜਾਂ ਕੋਈ ਬਣਿਆ ਹੋਇਆ?
ਨਹੀਂ, ਕਾਨੂੰਨ ਹੈਗਾ, ਆਲਰੇਡੀ ਹੈਗਾ। ਇਹਦੇ ਵਿੱਚ ਇਹ ਹੈ ਕਿ ਤੁਸੀਂ ਅਗਰ ਕੁਝ ਦੇਖ ਰਹੇ ਹੋ, ਤੁਸੀਂ ਕਿਸੇ ਹੋਰ ਨੂੰ ਟਰਾਂਸਫਰ ਕਰਦੇ ਹੋ ਜਾਂ ਇਵਨ ਕਿਸੇ ਬੱਚੇ ਦੀ ਕੋਈ ਇਹੋ ਜਿਹੀ ਵੀਡੀਓ ਹੈ ਜਿਹੜੀ ਕਿ ਇਵਨ ਇਵਨ ਕੱਪੜਿਆਂ ਤੋਂ ਬਿਨਾਂ ਤੁਸੀਂ ਇੱਕ ਬੱਚੇ ਦੀ ਫੋਟੋਗ੍ਰਾਫ ਲੈ ਕੇ ਤੁਸੀਂ ਕਸਟਮ ਕਲੀਅਰ ਨਹੀਂ ਕਰ ਸਕਦੇ। ਮਤਲਬ ਇਹ ਚੀਜ਼ਾਂ ਤੁਸੀਂ ਅੱਗੇ ਕੁਝ ਵੀ ਟਰਾਂਸਫਰ ਨਹੀਂ ਕਰ ਸਕਦੇ। ਅਗਰ ਤੁਸੀਂ ਟਰਾਂਸਫਰ ਕਰਦੇ ਹੋ ਤਾਂ ਤੁਸੀਂ ਅਕਿਊਜ਼ਡ ਹੋ ਕਾਨੂੰਨ ਦੀ ਨਜ਼ਰ ਦੇ ਵਿੱਚ, ਤੁਹਾਡੇ ਤੇ ਪਰਚਾ ਦਰਜ ਹੋਣਗੇ ਨਾ। ਬਹੁਤ ਸਾਰੇ ਨੇ, ਇਹੋ ਜਿਹੀ ਗੱਲ ਨਹੀਂ, ਕਾਨੂੰਨ ਬਣੇ ਹੋਏ ਨੇ, ਲੇਕਿਨ ਉਹਨਾਂ ਕਾਨੂੰਨਾਂ ਦੀ ਨੌਲੇਜ ਦੇ ਵਿੱਚ ਅਸੀਂ ਲੋਕ ਅਸਫਲ ਹਾਂ, ਲੋਕ ਸਮਝਣ ਚ ਅਸਫਲ ਹੈ, ਕਿਉਂਕਿ ਪੜ੍ਹਨਾ ਨਹੀਂ, ਜਾਣਨਾ ਨਹੀਂ ਕਿ ਸਾਡਾ ਸੰਵਿਧਾਨ, ਸਾਡੇ ਕਾਨੂੰਨ, ਸਾਡੇ ਐਕਟ ਕਹਿੰਦੇ ਕੀ ਨੇ ਨਾ, ਸਮਝਣਾ ਨਹੀਂ, ਬਸ ਮਾਰ ਕੁਟਾਈ ਤੇ ਮਾਰ ਮਰਈਏ ਤੇ ਮਾਰ ਮਰਈਆ ਕਰਨਾ। ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਬਹੁਤ ਵੱਡੀ ਸਮਾਜਿਕ ਡਿਵੀਜ਼ਨ ਹੈ ਜਿਹੜੀ ਸਾਡੇ ਤੋਂ ਕਦੇ ਵੀ ਪੂਰੀ ਨਹੀਂ ਜਾਣੀ, ਬਹੁਤ ਸਾਲਾਂ ਤੱਕ ਪੂਰੀ ਨਹੀਂ ਜਾਣੀ। ਔਰ ਪੰਜਾਬ ਇਹ ਜਿਹੜੀ ਚੀਜ਼ ਹੈ ਨਾ ਆਲਰੇਡੀ ਹੰਢਾ ਚੁੱਕਿਆ ਔਰ ਅਸੀਂ ਦੁਬਾਰਾ ਹੰਢਾਉਣ ਲਈ ਬਿਲਕੁਲ ਤਿਆਰ ਨਹੀਂ ਹੈਗੇ। ਇਹ ਸਭ ਕਿੱਥੋਂ ਚੱਲ ਰਿਹਾ, ਇਹ ਨੈਰੇਟਿਵ ਕਿੱਥੋਂ ਸੁੱਟਿਆ ਜਾ ਰਿਹਾ, ਇਹ ਲੋਕ ਕੌਣ ਨੇ ਜੋ ਇੱਕਦਮ ਬਹੁਤ ਇਨਕਲਾਬੀ ਬਣ ਗਏ, ਸਾਨੂੰ ਨਹੀਂ ਪਤਾ। ਪਰ ਇਹ ਜੋ ਹੋ ਰਿਹਾ ਇਹ ਬਹੁਤ ਗਲਤ ਵਰਤਾਰਾ ਹੈ।
ਜਥੇਬੰਦੀਆਂ ਦਾ ਕਹਿਣਾ ਕਿ ਜਦੋਂ ਉਹਦਾ ਜੋ ਵੀ ਮਰਡਰ ਹੋਇਆ, ਜਦੋਂ ਅੰਤਿਮ ਸੰਸਕਾਰ ਸੀ, ਕਹਿੰਦਾ ਸਿਰਫ ਤਿੰਨ ਚਾਰ ਬੰਦੇ ਹੀ ਜੁੜੇ। ਜੇ ਉਹਨਾਂ ਦੇ ਫੋਲੋਅਰ ਸੀ ਜਾਂ ਫੈਨ ਸੀ, ਜੇ ਸਹੀ ਹੁੰਦੇ ਤਾਂ ਉੱਥੇ ਲੱਖਾਂ ਦੀ ਗਿਣਤੀ ਪਹੁੰਚਦੀ।
ਕਦੇ ਵੀ ਫੈਨਸ ਤੁਹਾਡੇ ਪ੍ਰੈਕਟੀਕਲੀ ਲੋਕ ਤੁਹਾਡੇ ਨਾਲ ਚੱਲਣ ਵਾਲੇ ਨਹੀਂ ਹੁੰਦੇ। ਜੇ ਮੈਨੂੰ ਚਾਲੀ ਹਜ਼ਾਰ ਬੰਦਾ ਫੋਲੋ ਕਰ ਰਿਹਾ, ਉਹ ਚਾਲੀ ਹਜ਼ਾਰ ਬੰਦਾ ਮੇਰੇ ਦੁੱਖ ਜਾਂ ਸੁੱਖ 'ਚ ਨਹੀਂ ਹੈ, ਉਹਦੇ 'ਚ ਮੈਂ ਇਕੱਲੀ ਹੋਈ ਹਾਂ। ਇਹ ਸੱਚਾਈ ਹੈ, ਇਸ ਚੀਜ਼ ਨੂੰ ਜਿੰਨੀ ਜਲਦੀ ਅਸੈਪਟ ਕਰ ਲਓ। ਈਵਨ ਚਾਹੇ ਇਹਨਾਂ 'ਚੋਂ ਕੋਈ ਵੀ ਮਾਰਨ ਮਰਾਉਣ ਵਾਲਿਆਂ 'ਚੋਂ ਵੀ ਕੋਈ ਹੈ, ਜਿਹੜੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਬੱਲੇ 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 ਕਰਦੇ ਫਿਰਦੇ ਆ, ਉਹਨਾਂ 'ਚੋਂ ਅੱਧੇ ਵੀ ਨਹੀਂ ਅੱਗੇ ਆਉਣਗੇ ਜਦੋਂ ਕਿਸੇ ਹੋਰ ਨੂੰ ਮਾਰਨ ਨੂੰ ਉਹਨਾਂ ਨੂੰ ਕਿਹਾ ਜਾਊਗਾ, ਜਿਹੜੇ ਫਾਲੋਅਰਸ ਬਣੇ ਫਿਰਦੇ ਆ। ਤਾਂ ਸੱਚਾਈ ਇਹ ਹੈ ਕਿ ਤੁਹਾਡਾ ਪਰਿਵਾਰ, ਤੁਹਾਡੇ ਦੋਸਤ, ਤੁਹਾਡੇ ਆਪਣੇ ਹੀ ਹਮੇਸ਼ਾ ਤੁਹਾਡੇ ਨਾਲ ਫਾਈਨਲੀ ਖੜਦੇ ਆ। ਉਹ ਇੱਕ ਇਲਿਊਜ਼ਨਰੀ ਵਰਲਡ ਹੈ, ਇਸ ਚੀਜ਼ ਨੂੰ ਜਿੰਨੀ ਜਲਦੀ ਸਮਝ ਲਵਾਂਗੇ ਅਸੀਂ, ਠੀਕ ਹੈ, ਉਸ ਚੀਜ਼ ਵੱਲ ਅਟਰੈਕਟ ਹੋ ਜਾਂਦੇ ਹਾਂ। ਉਹਦੇ ਉਹਦੇ ਲਈ ਜੇ ਤੁਸੀਂ ਕਹੋ ਕਿ ਸਮਾਜ ਜਾਂ ਉਹ ਲੋਕ ਤੁਹਾਡੇ ਪਰਿਵਾਰ ਦੀ ਜਗ੍ਹਾ ਲੈ ਲੈਣਗੇ, ਕਦੇ ਵੀ ਨਹੀਂ ਪੋਸੀਬਲ, ਹੋ ਹੀ ਨਹੀਂ ਸਕਦਾ। ਇਹ ਇਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ। ਬਾਕੀ ਦੂਜੀ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਮਰ ਗਿਆ, ਬਹੁਤ ਸਾਰੇ ਸਿੱਖ ਸ਼ਹੀਦ ਹੋਏ ਨੇ, ਹਨਾ, ਜਿਨ੍ਹਾਂ ਦੀਆਂ ਮਤਲਬ ਜਿਨ੍ਹਾਂ ਦੀਆਂ ਫਾਈਨਲੀ ਦੇਹਾਂ ਰੁਲੀਆਂ ਨੇ। ਅਸੀਂ ਬੰਬ ਐਕਸਪਲੋਜਨ 'ਚ, ਪੁਲਿਸ ਦੇ, ਇਵਨ ਖਾਲੜਾ ਸਾਹਿਬ ਦੇ ਤਾਂ ਬਹੁਤ ਵੱਡੀ ਰਿਸਰਚ ਹੈ ਨਾ ਇਸ ਤੇ ਕਿ ਉਹ ਇਹੋ ਜਿਹੀਆਂ ਇੰਨੀਆਂ ਲਾਸ਼ਾਂ ਸੀ ਜਿਨ੍ਹਾਂ ਦਾ ਕੋਈ ਥਾਂ ਪਤਾ ਹੀ ਨਹੀਂ ਲੱਗਿਆ। ਤਾਂ ਇਹਨਾਂ ਚੀਜ਼ਾਂ ਤੇ ਕੰਟਰੋਵਰਸੀ ਕ੍ਰੀਏਟ ਕਰਨਾ, ਮੈਨੂੰ ਤਾਂ ਨਹੀਂ ਲੱਗਦਾ ਇਹਦਾ ਕੋਈ ਮੂੰਹ ਸਿਰ ਜਾਂ ਕੋਈ ਗੱਲ ਬਣਦੀ ਹੈ। ਹਰ ਬੰਦੇ ਦੀ ਇੱਕ ਇੱਕ ਆਪਦੀ ਤਕਦੀਰ ਹੈ ਜਾਂ ਵਕਤ ਹੈ, ਉਹਨੇ ਸਮੇਂ ਦੇ ਮੁਤਾਬਿਕ ਕੀ ਹੋਣਾ ਕੀ ਨਹੀਂ। ਮੈਨੂੰ ਕੀ ਪਤਾ ਮੇਰੇ ਮਰਨ ਤੋਂ ਮਗਰੋਂ ਮੇਰੇ ਨਾਲ ਕੀ ਹੋਣਾ, ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਨੇ ਲੈ ਕੇ ਜਾਣਾ ਜਾਂ ਮੇਰੇ ਪਰਿਵਾਰ ਹੋਣਗੇ ਜਾਂ ਲੋਕ ਹੋਣਗੇ, ਮੈਨੂੰ ਕੁਝ ਨਹੀਂ ਪਤਾ। ਤਾਂ ਉਹਨਾਂ ਚੀਜ਼ਾਂ ਤੇ ਸਟੇਟਮੈਂਟ ਪਾਸ ਕਰਨਾ ਇੱਕ ਮੈਨੂੰ ਲੱਗਦਾ ਕਿ ਬਹੁਤ ਸਟੂਪਿਡ ਤੇ ਕਾਹਲੀ ਵਾਲੀ ਹਰਕਤ ਹੋਊ।
ਲੋਕਾਂ ਦਾ ਕਹਿਣਾ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਕੇਸ ਸੀ, ਜਿਹੜਾ ਹੁਣ ਤੱਕ ਉਹਦਾ ਮੂੰਹ ਸਿਰ ਦਾ ਕੋਈ ਪਤਾ ਨਹੀਂ ਲੱਗ ਸਕਿਆ, ਜਦੋਂ ਕਿ ਹੁਣ ਜੇ ਭਾਬੀ ਦਾ ਮੁੱਦਾ ਜਿਹੜਾ ਚੱਲ ਰਿਹਾ, ਉਹਦੇ ਦੋਸ਼ੀ ਗ੍ਰਿਫਤਾਰ ਵੀ ਕੀਤੇ ਗਏ ਨੇ।
ਦੇਖੋ, ਇਹ ਮੈਂ ਤਾਂ ਪਹਿਲਾਂ ਹੀ ਇਹ ਗੱਲ ਹਮੇਸ਼ਾ ਤੋਂ ਕਹਿੰਦੀ ਆ ਰਹੀ ਹਾਂ, ਤੁਹਾਡੇ ਬਿਲਕੁਲ ਫਸਟ ਕੁਐਸਚਨ ਤੋਂ ਮੈਂ ਇਹ ਗੱਲ ਕਹੀ ਹੈ ਕਿ ਜਿੱਥੇ ਸਟੇਟ ਦੀ ਇਨਵੋਲਵਮੈਂਟ ਹੈ, ਸਟੇਟ ਸਾਡੇ ਨਾਲੋਂ ਕਿਤੇ ਜ਼ਿਆਦਾ ਸਿਆਣਾ ਹੈ। ਸਟੇਟ ਨੂੰ ਪਤਾ ਹੈ ਕਿ ਕਿੰਨਾ ਕੁ ਕਿਸੇ ਨੂੰ ਬਚਾਉਣਾ ਹੈ ਤੇ ਕਿੰਨਾ ਕੁ ਕਿਸੇ ਨੂੰ ਯੂਜ਼ ਕਰਨਾ ਹੈ। ਹੁਣ ਲਾਰੈਂਸ ਬਿਸ਼ਨੋਈ ਵਰਗੇ ਤਾਂ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਜ਼ ਕਰਦੇ ਆ, ਸਟੇਟ ਚੁੱਪ ਹੈ, ਕੁਛ ਨਹੀਂ ਬੋਲ ਰਿਹਾ। ਦਿਨ ਦਿਹਾੜੇ ਸਿੱਧੂ ਮੂਸੇਵਾਲੇ ਦਾ ਕਤਲ ਹੋ ਕੇ ਲੋਕ ਬਾਹਰ ਨਿਕਲ ਜਾਂਦੇ ਆ, ਸਟੇਟ ਚੁੱਪ ਹੈ। ਆ ਪਿੱਛੇ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਬੜੇ ਆਰਾਮ ਨਾਲ ਉਹ ਲੋਕ ਨਿਕਲ ਗਏ, ਅੱਜ ਤੱਕ ਫੜੇ ਨਹੀਂ ਗਏ। ਅਸੀਂ ਵਾਰ ਦਾ ਡਰਾਮਾ ਵੀ ਕਰਕੇ ਦੇਖ ਲਿਆ, ਕੀ ਨਿਕਲਿਆ ਉਹਦੇ ਚੋਂ? ਕੀ ਉਹ ਬੰਦੇ ਫੜੇ ਗਏ? ਨਹੀਂ। ਜਿੱਥੇ ਸਟੇਟ ਇਨਵੋਲਵਡ ਹੈ, ਸਟੇਟ ਨੂੰ ਪਤਾ ਹੈ ਕਿ ਕਿਸ ਨੂੰ ਬਚਾਉਣਾ ਹੈ ਤੇ ਕਿਸ ਨੂੰ ਖਤਮ ਕਰਨਾ ਹੈ, ਕਿਸ ਨੂੰ। ਹੁਣ ਉਹ ਬੰਦੇ ਫੜੇ ਗਏ, ਸਿੱਖਾਂ ਦੇ ਵਿੱਚ ਰੋਸ ਆ ਗਿਆ, ਇੱਕ ਇੱਕ ਡਿਵੀਜ਼ਨ ਹੋਈ ਨਾ ਬੜੀ ਕਲੀਅਰਲੀ, ਇੱਕ ਸੋਸ਼ਲ ਡਿਵੀਜ਼ਨ ਸਾਨੂੰ ਦਿਖ ਰਹੀ ਹੈ, ਓਪਨਲੀ ਦਿਖ ਰਹੀ ਹੈ ਕਿ ਉਹ ਬੰਦੇ ਫੜੇ ਗਏ ਔਰ ਇੱਕ ਰੋਹ ਭੜਕ ਰਿਹਾ, ਇੱਕ ਗੁੱਸਾ ਭੜਕ ਗਿਆ। ਉਹਦੇ ਵਿੱਚ ਦੂਜੇ ਪਾਸੇ ਕੀ ਹੋਇਆ? ਕੱਲ ਮੈਂ ਇੱਕ ਹਿੰਦੂ ਲੀਡਰ ਦੀ ਕਿਸੇ ਦੀ ਇੰਟਰਵਿਊ ਦੇਖ ਰਹੀ ਸੀ, ਉਹ ਇਹਨਾਂ ਨੂੰ ਗਾਲਾਂ ਕੱਢ ਰਿਹਾ ਸੀ, ਮਤਲਬ ਪੋਲਰਾਈਜ਼ ਕਰ ਰਿਹਾ, ਉਹ ਹਿੰਦੂ ਸਮਾਜ ਨੂੰ ਪੋਲਰਾਈਜ਼ ਕਰ ਰਿਹਾ। ਤਾਂ ਜਦੋਂ ਅਸੀਂ ਉਹੀ ਵੰਡੇ ਗਏ, ਸਮਾਜਿਕ ਤੌਰ ਤੇ ਅਸੀਂ ਵੰਡੇ ਗਏ, ਉਹ ਭੈਣ ਭਰਾ ਜਿਨ੍ਹਾਂ ਦੇ ਬਿਜ਼ਨਸ ਸਾਂਝੇ ਨੇ, ਜਿਹੜੇ ਇੱਕ ਥਾਲੀ 'ਚ ਬਹਿ ਕੇ ਖਾਂਦੇ ਨੇ, ਜੇ ਅਸੀਂ ਵੰਡੇ ਗਏ ਤਾਂ ਅੱਗੋਂ ਆਉਣ ਵਾਲੇ ਰਿਜ਼ਲਟਸ ਕੀ ਹੋਣਗੇ, ਉਹਨਾਂ ਦੇ ਬਾਰੇ 'ਚ ਬਹੁਤ ਜ਼ਰੂਰੀ ਹੈ ਸੋਚਣਾ।
ਕੀ ਸਮਾਜ ਵਿੱਚ ਇੱਕ ਕੁੜੀ ਸਿਰ ਢੱਕਣ ਵਾਲੀ, ਪੂਰੇ ਕੱਪੜੇ ਪਾਉਣ ਵਾਲੀ, ਉਹ ਸੱਚੀ ਆ, ਉਹ ਦੇਵੀ ਆ? ਕਿ ਜੇ ਇੱਕ ਕੁੜੀ ਸ਼ਰਟ ਪਾ ਲੂ ਜਾਂ ਜੀਨ ਪਾ ਲੂ, ਕਿ ਉਹ ਫਿਰ ਗਲਤ ਹੋ ਜਾਂਦੀ ਆ?
ਨਹੀਂ, ਬਿਲਕੁਲ ਨਹੀਂ। ਇਹ ਗੱਲ, ਇਹ ਪਰਿਭਾਸ਼ਾ ਕਿਹਨੇ ਤੈਅ ਕੀਤੀ? ਇਹ ਕੌਣ ਕੌਣ ਲੋਕ ਨੇ ਜੋ ਇਹ ਪਰਿਭਾਸ਼ਾ ਤੈਅ ਕਰਦੇ ਨੇ? ਅਸੀਂ ਬੁਰਕੇ ਵਾਲੀ ਔਰਤ ਦੀ ਵੀ ਉਨੀ ਇੱਜ਼ਤ ਕਰਦੇ ਹਾਂ, ਹਿਜਾਬ ਵਾਲੀ ਔਰਤ ਦੀ ਵੀ ਕਰਦੇ ਹਾਂ, ਸਿਰ ਤੇ ਚੁੰਨੀ ਲੈਣ ਵਾਲੀ ਦੀ ਵੀ ਕਰਦੇ ਹਾਂ। ਮੇਰੇ ਵਰਗੇ ਨੇ ਜਿਹਨੇ ਨਹੀਂ ਲਈ, ਮੈਂ ਮੈਂ ਆਪਣੇ ਆਪਣੇ ਆਪ ਨੂੰ ਵੀ ਇੱਜ਼ਤ ਦੇ ਕਾਬਿਲ ਸਮਝਦੀ ਹਾਂ। ਤੁਸੀਂ ਟਰਾਊਜ਼ਰ ਪਾਇਆ, ਮੈਂ ਤੁਹਾਡੀ ਵੀ ਉਨੀ ਇੱਜ਼ਤ ਕਰਦੀ ਹਾਂ। ਮੇਰੇ ਲਈ ਕੱਪੜੇ ਮੈਟਰ ਹੀ ਨਹੀਂ ਕਰਦੇ ਔਰ ਕਿਸੇ ਲਈ ਵੀ ਨਹੀਂ ਕਰਨੇ ਚਾਹੀਦੇ। ਹਰ ਇੱਕ ਦੀ ਆਪਦੇ ਪ੍ਰੋਫੈਸ਼ਨ ਦੇ ਮੁਤਾਬਿਕ, ਆਪਦੀ ਸਮਝ ਦੇ ਮੁਤਾਬਿਕ, ਆਪਦੇ ਦਾਇਰੇ ਦੇ ਮੁਤਾਬਿਕ ਅਲੱਗ ਡਿਫਰੈਂਟ ਡਰੈਸਿੰਗ ਸੈਂਸ ਦੀ ਚੁਆਇਸ ਹੈ ਔਰ ਇਹ ਚੁਆਇਸ, ਇਹ ਲਿਬਰਟੀ ਸਾਨੂੰ ਕਾਨੂੰਨ ਨੇ ਦਿੱਤੀ ਹੈ। ਸਾਡੇ ਸਮਾਜ ਦੇ ਵਿੱਚ ਵੀ ਉਹ ਹੋਣੀ ਚਾਹੀਦੀ ਹੈ। ਸਾਡੇ ਦਿਮਾਗਾਂ 'ਚ ਵੜਿਆ ਕਿਉਂ ਹੋਇਆ ਕਿ ਅਸੀਂ ਕੋਈ ਕਿਸੇ ਕੁੜੀ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਜਾਂਦੇ ਹਾਂ ਕਿਉਂਕਿ ਸਿਰਫ ਉਹਨੇ ਸਾਡੇ ਮੁਤਾਬਿਕ ਕੱਪੜੇ ਨਹੀਂ ਪਾਏ? ਅਸੀਂ ਕੌਣ ਆਏ ਇਸ ਚੀਜ਼ ਨੂੰ ਤੈਅ ਕਰਨ ਵਾਲੇ? ਮੇਰੇ ਲਈ ਹਰ ਔਰਤ ਇੱਜ਼ਤਦਾਰ ਹੈ, ਹਰ ਉਹ ਇਨਸਾਨ ਇੱਜ਼ਤਦਾਰ ਹੈ ਜੋ ਸਮਾਜ ਲਈ ਚਿੰਤਤ ਹੈ, ਜਿਹਦਾ ਇੱਕ ਇੰਟੈਲੈਕਚੁਅਲ ਲੈਵਲ ਹੈ, ਜਿਹਦਾ ਇੱਕ ਇੰਟੈਲੀਜੈਂਸ ਲੈਵਲ ਹੈ। ਉਹਨੇ ਕੀ ਪਾਇਆ, ਕੀ ਨਹੀਂ ਪਾਇਆ, ਮੇਰੇ ਲਈ ਇਹ ਮੈਟਰ ਹੀ ਨਹੀਂ ਕਰਦਾ।
ਪਰਸਨਲ ਲਾਈਫ ਹਰੇਕ ਦੀ ਆ, ਪਰ ਕਹਿਣਾ ਲੋਕਾਂ ਦਾ ਕਿ ਕੱਪੜੇ, ਸਾਫ਼ ਸ਼ਬਦਾਂ ਵਿੱਚ ਕਹੀਏ, ਵੈਸੇ ਆਪਾਂ ਨੂੰ ਮਾਫ ਕਰਨ ਬੋਲਣਾ ਨਹੀਂ ਚਾਹੁੰਦੇ, ਵੀ ਇਹਦਾ ਮਤਲਬ ਨਹੀਂ ਹੈ ਵੀ ਕੱਪੜੇ ਪਾਸੇ ਰੱਖ ਕੇ ਕੈਮਰੇ ਅੱਗੇ ਆ ਜਾਓ।
ਨਹੀਂ, ਇਹ ਤਾਂ ਅਸੀਂ ਨਹੀਂ ਕਹਿੰਦੇ, ਇਹ ਤਾਂ ਕੋਈ ਵੀ ਨਹੀਂ ਕਹਿੰਦਾ। ਕੌਣ ਕਹੂਗਾ ਕਿ ਕੱਪੜੇ ਪਾਸੇ ਰੱਖ ਕੇ ਕੈਮਰੇ ਅੱਗੇ ਅੱਗੇ? I never supported them. ਮੈਂ ਕਦੇ ਵੀ ਉਹ ਕੁੜੀਆਂ ਜਾਂ ਉਹ ਲੋਕਾਂ ਨੂੰ ਸਪੋਰਟ ਨਹੀਂ ਕਰਦੀ ਜੋ ਸਮਾਜ ਦੇ ਵਿੱਚ ਕੁਝ ਇਹੋ ਜਿਹਾ ਲੈ ਕੇ ਆਉਂਦੇ ਆ ਜਿਹੜੇ ਸਾਨੂੰ ਖੁਦ ਨੂੰ ਡਾਈਜੈਸਟ ਕਰਨਾ ਔਖਾ ਹੈ। ਸਾਨੂੰ ਐਂ ਲੱਗਦਾ ਵੀ ਇਹ ਬਕਵਾਸ ਕਰ ਹੀ ਕਿਉਂ ਰਹੇ ਨੇ, ਇਹਦਾ ਮਤਲਬ ਹੀ ਕੀ ਹੈ? ਫਾਈਨਲੀ ਫਿਰ ਜਿਹੜੀ ਤੁਸੀਂ ਆ ਥੋੜਾ ਚਿਰ ਪਹਿਲਾਂ ਇੱਕ ਕਿਸੇ ਕੁੜੀ ਦੀ ਐਗਜ਼ਾਮਪਲ ਦਿੱਤੀ ਸੀ ਕਿ ਸਾਡੂ ਸਾਨੂੰ ਪੈਸੇ ਦੇ ਦਿਓ, ਸਾਨੂੰ ਸੈਲਰੀ ਦੇ ਦਿਓ, ਰੌਲਾ ਤਾਂ ਉੱਥੇ ਆ ਕੇ ਖੜਾ ਹੁੰਦਾ ਨਾ ਜਦੋਂ ਅਸੀਂ ਇਕਨੋਮਿਕਲੀ ਵੀਕ ਆ। ਉੱਥੇ ਜਾ ਕੇ ਅਸੀਂ ਸਮਝੌਤੇ ਕਰਨ ਲੱਗਦੇ ਆ, ਉੱਥੇ ਜਾ ਕੇ ਇਹ ਕੁੜੀਆਂ ਜਾਂ ਇਹ ਲੋਕ ਸਮਝੌਤੇ ਕਰਨ ਲੱਗਦੇ ਆ, ਕਿਉਂਕਿ ਘਰ ਸਭ ਨੇ ਚਲਾਉਣਾ। ਜੀ ਅੱਜ ਮੈਂ ਕਮਾ ਰਹੀ ਹਾਂ, ਮੇਰੇ ਬੱਚੇ ਕਮਾ ਰਹੇ ਨੇ, ਮੇਰਾ ਪਰਿਵਾਰ ਕਮਾ ਰਿਹਾ, ਸਾਡੇ ਕੋਲੇ ਰੋਟੀ ਖਾਣ ਜੋਗੇ ਪੈਸੇ ਹੈਗੇ ਆ, ਇੱਕ ਚੰਗੀ ਇੱਕ ਇੱਜ਼ਤਦਾਰ ਜ਼ਿੰਦਗੀ ਜਿਉਣ ਜੋਗੇ ਪੈਸੇ ਹੈਗੇ ਆ, ਤਾਂ ਅਸੀਂ ਕਿਉਂ ਜਾਵਾਂਗੇ? ਤੁਸੀਂ ਕਿਉਂ ਜਾਓਗੇ ਉਸ ਰਸਤੇ? ਕੋਈ ਵੀ ਸਾਡੇ ਚੋਂ ਕਿਉਂ ਜਾਊਗਾ ਜਦੋਂ ਅਸੀਂ ਇੱਜ਼ਤ ਨਾਲ ਰਹਿਣ ਦੇ ਕਾਬਿਲ ਆ? ਜੇ ਉਹ ਨਹੀਂ ਇਸ ਕਾਬਿਲ, ਤਾਂ ਹੀ ਉਹਨਾਂ ਨੂੰ ਇਹ ਸੌਖੇ ਰਸਤੇ ਅਪਣਾਉਣੇ ਪਏ। ਉਹਨਾਂ ਕੋਲੇ ਨੌਲੇਜ ਨਹੀਂ ਸੀ, ਉਹਨਾਂ ਕੋਲੇ ਐਜੂਕੇਸ਼ਨ ਨਹੀਂ ਸੀ, ਤਾਂ ਹੀ ਉਹਨਾਂ ਨੂੰ ਇੱਧਰ ਜਾਣਾ ਪਿਆ ਨਾ ਫਾਈਨਲੀ।
ਜੀ, ਗੱਲ ਹੁਣ ਕੁੜੀਆਂ ਦੀ ਮਰਜ਼ੀ ਆ ਗਈ ਤਾਂ ਸਮਾਜ ਵਿੱਚ ਇਹ ਕਿਹਾ ਜਾਂਦਾ ਜੇ ਕੁੜੀ ਆਪਦੀ ਮਰਜ਼ੀ ਨਾਲ ਵਿਆਹ ਕਰਾਉਂਦੀ ਆ ਤਾਂ ਉਹਨੂੰ ਭੱਜੀ ਫਰਾਰ ਦੱਸਿਆ ਜਾਂਦਾ, ਤਾਂ ਫਿਰ ਕੁੜੀ ਦੀ ਮਰਜ਼ੀ ਕਿੱਥੇ ਚੱਲੂਗੀ?
ਇਹ ਤਾਂ ਸਵਾਲ ਮੈਂ ਤਕਰੀਬਨ ਤੁਸੀਂ ਮੇਰੀਆਂ ਜੇ ਸਾਰੀਆਂ ਇੰਟਰਵਿਊਜ਼ ਚੱਕ ਕੇ ਦੇਖ ਲਓ, ਮੈਂ ਹਰ ਜਗ੍ਹਾ ਇਹ ਕਹਿੰਦੀ ਆ ਕਿ ਕੁੜੀ ਨੂੰ ਘਰੋਂ ਭੱਜਣਾ ਹੀ ਕਿਉਂ ਪੈਂਦਾ? ਕਿਸੇ ਵੀ ਕੁੜੀ ਕੁੜੀ ਨੂੰ ਛੱਡੋ, ਕਿਸੇ ਨੂੰ ਵੀ, ਮੁੰਡੇ ਨੂੰ ਵੀ ਘਰੋਂ ਭੱਜ ਕੇ ਵਿਆਹ ਕਰਾਉਣਾ ਕਿਉਂ ਪੈਂਦਾ? ਕਿਉਂਕਿ ਅਸੀਂ ਇੰਨਾ ਕੰਫਰਟੇਬਲ ਮਾਹੌਲ ਦੇ ਨਹੀਂ ਸਕੇ ਜੋ ਦਿੱਤਾ ਜਾਣਾ ਚਾਹੀਦਾ ਸੀ ਕਿ ਕਿਸੇ ਕੁੜੀ ਨੇ ਆਪਦੀ ਪਸੰਦ ਦਾ ਲਾਈਫ ਪਾਰਟਨਰ ਚੁਣ ਲਿਆ ਤੇ ਉਹ ਆਪਦੇ ਪੇਰੈਂਟਸ ਨੂੰ ਦੱਸ ਸਕੇ ਕਿ ਇਹ ਮੇਰਾ ਲਾਈਫ ਪਾਰਟਨਰ ਹੈ, ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਚਾਹੇ ਉਹ ਗਲਤ ਹੋਵੇ। ਪੇਰੈਂਟਸ ਬੀਇੰਗ ਪੇਰੈਂਟਸ, ਅਸੀਂ ਵੀ ਤਾਂ ਗਲਤ ਚੁਣ ਸਕਦੇ ਆ ਨਾ। ਸਾਡੇ ਕੋਲੇ ਕੋਈ ਡਿਗਰੀ ਥੋੜੀ ਹੈ ਵੀ ਆਹ ਫਲਾਣਾ ਮੁੰਡਾ ਸਹੀ ਹੈ। ਜ਼ਿਆਦਾ ਤੋਂ ਜ਼ਿਆਦਾ ਜੇ ਮੈਂ ਆਪਣੀ ਕੁੜੀ ਵਿਆਹਣੀ ਆ, ਆਪਣੇ ਬੱਚੇ ਵਿਆਹਣੇ ਆ, ਮੈਂ ਕੀ ਦੇਖ ਲੂੰਗੀ? ਜ਼ਮੀਨ ਦੇਖ ਲੂੰਗੀ, ਘਰ ਵੱਡਾ ਦੇਖ ਲੂੰਗੀ, ਕੀ ਦੇਖ ਲੂੰਗੀ? ਉਹਦੀਆਂ ਕੀ ਆਦਤਾਂ ਨੇ ਮੈਂ ਤਾਂ ਨਹੀਂ ਦੇਖ ਸਕਦੀ ਨਾ। ਉਹ ਜੇ ਕੁੜੀ ਉਹਦੇ ਨਾਲ ਰਹਿ ਰਹੀ ਹੈ, ਉਹਨੂੰ ਜਾਣ ਰਹੀ ਹੈ, ਮਿਲ ਰਹੇ ਨੇ, ਤਾਂ ਹੀ ਸਮਝ ਸਕਦੇ ਆ, ਬੈਟਰ ਉਹੀ ਸਮਝ ਸਕਦੇ ਆ ਨਾ। ਤੇ ਜੇ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਮੈਨੂੰ ਆਬਜੈਕਸ਼ਨ ਕੀ ਹੋਣਾ ਚਾਹੀਦਾ? ਤਾਂ ਜੇ ਨਹੀਂ ਤੁਸੀਂ ਇੰਨਾ ਕੰਫਰਟੇਬਲ ਮਾਹੌਲ ਦਿੱਤਾ, ਤੁਸੀਂ ਬੀਇੰਗ ਪੇਰੈਂਟ ਇਹ ਇੰਨੇ ਕੰਫਰਟੇਬਲ ਹੀ ਨਹੀਂ ਹੈਗੇ, ਤਾਂ ਉਹ ਕੁੜੀ ਨੇ ਭੱਜ ਕੇ ਵਿਆਹ ਕਰਾਉਣਾ ਨਾ, ਫਿਰ ਫਿਰ ਤੁਹਾਡੀਆਂ ਇੱਜ਼ਤਾਂ ਆ ਜਾਂਦੀਆਂ ਨੇ ਵਿਚਾਲੇ।
ਹਨਾ।
ਪੱਗ ਨੂੰ ਦਾਗ ਲੱਗ ਜਾਂਦਾ ਜਦੋਂ ਕੁੜੀ ਮਾਪੇ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਾਉਂਦੀ ਹੈ।
ਇਹ ਤਾਂ ਅਸੀਂ ਇੱਥੇ ਤਾਂ ਬੜੇ ਪਾਰਸ਼ਲ ਆ। ਅਸੀਂ ਸਾਫ਼-ਸਾਫ਼ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਮੁੰਡਿਆਂ ਦੇ ਹਿੱਸੇ ਰੱਖੀਆਂ ਹੋਈਆਂ ਨੇ, ਤੇ ਜਿਹੜੀਆਂ ਇੱਜ਼ਤਾਂ ਦੇ ਦਾਗ ਨੇ, ਪੱਗਾਂ ਨੇ, ਉਹ ਅਸੀਂ ਕੁੜੀਆਂ ਦੇ ਹਿੱਸੇ ਦਿੱਤੀਆਂ ਹੋਈਆਂ ਨੇ ਹਮੇਸ਼ਾ ਤੋਂ ਨਾ।
ਹੂੰ।
ਤਾਂ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਸ਼ਲ ਡਿਵੀਜ਼ਨਸ ਕਰੋਗੇ, ਫਿਰ ਉਹੋ ਜਿਹੇ ਰਿਜ਼ਲਟਸ ਨਿਕਲਣਗੇ ਜਿਹੋ ਜਿਹੇ ਤੁਹਾਡੇ ਸਾਹਮਣੇ ਪਰੋਸੇ ਜਾ ਰਹੇ ਨੇ।
ਜੀ, ਹੁਣ ਜੋ ਕੁੜੀਆਂ ਨੂੰ ਭਾਬੀ ਦੇ ਨਾਲ ਦੇ ਕਮਲ ਕੌਰ ਦੇ ਨਾਲ ਦੀਆਂ ਕੁੜੀਆਂ ਨੂੰ ਹੋਰ ਧਮਕੀਆਂ ਮਿਲ ਰਹੀਆਂ ਨੇ, ਚਾਹੇ ਉਹ ਪ੍ਰੀਤ ਜੱਟੀ ਲਾ ਲਓ ਜਾਂ ਇੱਕ ਦੀਪਿਕਾ ਲੂਥਰਾ ਨੂੰ ਵੀ ਸਿਕਿਉਰਿਟੀ ਮਿਲ ਗਈ, ਤਾਂ ਲੋਕਾਂ ਦਾ ਉੱਠ ਕੇ ਕਹਿਣਾ ਕਿ ਜਦੋਂ ਜਿਹੜਾ ਕੋਈ ਸਮਾਜ ਭਲਾਈ ਦਾ ਕੰਮ ਕਰਦਾ ਉਹਨਾਂ ਨੂੰ ਤਾਂ ਸਿਕਿਉਰਟੀਆਂ ਦਿੱਤੀਆਂ ਨਹੀਂ ਜਾਂਦੀਆਂ, ਜਿਹੜੇ ਗੰਦ ਪਰੋਸ ਰਹੇ ਨੇ ਤੁਸੀਂ ਉਹਨਾਂ ਨੂੰ ਫੱਟ ਦੇਣੇ ਚੱਕ ਕੇ ਸਿਕਿਉਰਿਟੀ ਦੇ ਦਿੰਦੇ ਹੋ।
ਵੈਸੇ ਮੈਂ ਇਹਨਾਂ ਚੋਂ ਕਿਸੇ ਕੁੜੀ ਨੂੰ ਜਾਣਦੀ ਨਹੀਂ ਵੈਸੇ, ਪਰ ਇੱਕ ਇੱਕ ਬੜਾ ਕਲੀਅਰ ਹੈ ਕਿ ਜਿਹਨੂੰ ਜਾਨ ਦਾ ਖਤਰਾ ਹੈ ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ, ਹਨਾ।
ਹੂੰ। ਹੂੰ।
ਹੁਣ ਮੇਰੇ ਵਰਗਾ ਸਾਰੀ ਸਾਰਾ ਦਿਨ ਬਾਹਰ ਫਿਰਦਾ ਹੈ ਨਾ, ਬਹੁਤ ਸਾਰੀਆਂ ਲੜਾਈਆਂ ਵੀ ਲੜੀਆਂ ਨੇ, ਤਕਰੀਬਨ ਸਾਰਾ ਸਮਾਜ ਜਾਣਦਾ, ਬਹੁਤ ਸਾਰੀਆਂ ਲੜਾਈਆਂ ਲੜੀਆਂ, ਪਰ ਫਿਰ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਮਹਿਸੂਸ ਨਹੀਂ ਹੁੰਦੀ। ਹੋ ਸਕਦਾ ਕਦੇ ਆਉਣ ਵਾਲੇ ਸਮੇਂ 'ਚ ਪੈ ਵੀ ਸਕਦੀ ਹੈ, ਪਰ ਜਿਹਨੂੰ ਸਿਕਿਉਰਿਟੀ ਦੀ ਲੋੜ ਹੈ ਉਹਨੂੰ ਤਾਂ ਸਟੇਟ ਨੂੰ ਸਿਕਿਉਰਿਟੀ ਦੇਣੀ ਪਊਗੀ ਨਾ। ਕਿਸੇ ਨੂੰ ਖੁੱਲ੍ਹਾ ਮਾਰਨ ਲਈ ਕਿਵੇਂ ਛੱਡਿਆ ਜਾ ਸਕਦਾ ਕਿ ਕੋਈ ਵੀ ਆਵੇ ਕਿਸੇ ਨੂੰ ਵੀ ਮਾਰ ਜਾਵੇ? ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ ਨਾ, ਲਾਅ ਐਂਡ ਆਰਡਰ ਨਾਮ ਦੀ ਵੀ ਕੋਈ ਚੀਜ਼ ਹੈ ਨਾ। ਤਾਂ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਇਹ ਜਵਾਬਦੇਹੀ ਹੈ ਲੋਕਾਂ ਪ੍ਰਤੀ, ਤੇ ਜਿ ਜਿਹਨੂੰ ਲੋੜ ਹੈ ਉਹਨੂੰ ਸਿਕਿਉਰਿਟੀ ਮਿਲੂਗੀ। ਉਹ ਕੌਣ ਹੈ ਕੌਣ ਨਹੀਂ, ਇਹ ਕੁੜੀਆਂ ਬਾਰੇ ਮੈਂ ਬਿਲਕੁਲ ਨਹੀਂ ਜਾਣਦੀ ਜਿਹਦੇ ਜਿਨ੍ਹਾਂ ਦੇ ਵੀ ਤੁਸੀਂ ਨਾਮ ਲਏ, ਪਰ ਜਿਹਨੂੰ ਜਾਨ ਦਾ ਖਤਰਾ ਉਹਨੂੰ ਸਿਕਿਉਰਿਟੀ ਮਿਲੂਗੀ।
ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਇਹ ਕਤਲ ਕੇਸ ਜੋ ਵੀ ਚੱਲ ਰਿਹਾ, ਮਤਲਬ ਇਹਦਾ ਕੋਈ ਮਾਪਦੰਡ ਜਾਂ ਕੀ ਨਿਚੋੜ ਨਿਕਲੇਗਾ, ਕੀ ਇਹ ਐਂ ਥੰਮ ਜੂਗਾ ਬਸ?
ਇਹੋ ਜਿਹੀਆਂ ਵੇਵਸ ਵਾਰ-ਵਾਰ ਉੱਠਦੀਆਂ ਨੇ, ਥੋੜ੍ਹੇ ਜਿਹੇ ਐਗਰੈਸਿਵ ਹੈ, ਹੈ ਨਾ, ਹੁਣ ਉੱਠੂਗਾ, ਬੈਠ ਜੂਗਾ, ਫਿਰ ਉੱਠ ਖੜੂਗਾ। ਬੇਸਿਕਲੀ ਮੈਨੂੰ ਪਰਸਨਲੀ ਕੀ ਫੀਲ ਹੁੰਦਾ, ਮੈਨੂੰ ਨਹੀਂ ਮਤਲਬ ਮੈਨੂੰ ਐਂ ਲੱਗਦਾ ਕਿ ਕਾਫੀ ਇੰਟੈਲੈਕਚੁਅਲ ਵਰਗ ਨੂੰ ਇਹ ਚੀਜ਼ ਫੀਲ ਹੋ ਰਹੀ ਹੈ ਕਿ ਇਹ ਸਟੇਟ ਸਪਾਂਸਰਡ ਗੇਮਸ ਨੇ ਜਿਹੜੀਆਂ ਸਾਡੇ ਵਿੱਚ ਸੁੱਟੀਆਂ ਗਈਆਂ ਨੇ, ਸਿੱਖਾਂ ਦੇ ਇਮੇਜ 'ਤੇ ਸਵਾਲ ਉਠਾਉਣਾ, ਔਰ ਨੈਸ਼ਨਲ ਮੀਡੀਆ ਚੱਕ ਵੀ ਰਿਹਾ। ਦਾ ਵਾਇਰ ਦੀ ਨਿਊਜ਼ ਮੈਂ ਖੁਦ ਆਪ ਪੜ੍ਹੀ ਹੈ ਨਾ। ਤਾਂ ਜਿਹੜੇ ਇਸ ਇੱਕ ਇੱਕ ਸਾਡੀ ਕਮਿਊਨਿਟੀ 'ਤੇ ਦੀ ਇੱਕ ਕੁਐਸਚਨ ਉੱਠ ਰਿਹਾ ਤੇ ਇਹ ਡਿਵੀਜ਼ਨ ਹੋ ਰਹੀ ਹੈ, ਇਹ ਬਹੁਤ ਵੱਡੇ ਸਵਾਲ ਨੇ ਇਹਨਾਂ ਦਾ। ਇਹ ਚੰਗਾ ਨਹੀਂ ਹੈ ਜੋ ਵੀ ਹੋ ਰਿਹਾ, ਇਹ ਸਾਡੇ ਸਮਾਜ ਲਈ ਮਾੜਾ ਹੀ ਹੋ ਰਿਹਾ, ਇਹਨੂੰ ਦਰੁਸਤ ਕੀਤਾ ਜਾਣਾ ਚਾਹੀਦਾ। ਸਾਨੂੰ ਤਾਂ ਬਲਕਿ ਹੋਰ ਵੀ ਜ਼ਿਆਦਾ ਸੋਚ ਸਮਝ ਕੇ ਚੱਲਣ ਦੀ ਲੋੜ ਹੈ, ਕਿਉਂਕਿ ਸੈਂਟਰ ਗਵਰਨਮੈਂਟ ਹਮੇਸ਼ਾ ਪੰਜਾਬ ਦੇ ਖਿਲਾਫ ਭੁਗਤੀ ਹੈ, ਤੇ ਇਸ ਵੇਲੇ ਜੋ ਸਾਡੇ ਕੋਲ ਮਤਲਬ ਅਸੀਂ ਬਦਕਿਸਮਤੀ ਨਾਲ ਸਟੇਟ ਗਵਰਨਮੈਂਟ ਵੀ ਉਹੀ ਹੈ ਜਿਹੜੀ ਸੈਂਟਰ ਗਵਰਨਮੈਂਟ ਦੇ ਹੱਥਾਂ 'ਚ ਚੱਲ ਰਹੀ ਹੈ। ਤਾਂ ਸਾਨੂੰ ਬਹੁਤ ਜ਼ਿਆਦਾ ਸੋਚ ਸਮਝ ਕੇ ਚੱਲਣ ਦੀ ਲੋੜ ਹੈ। ਸਾਡੇ ਆਪਦੇ ਇਮੇਜਿਸ ਦਾ ਸਵਾਲ ਹੈ, ਸਾਡੇ ਆਪਦੇ ਕਿਰਦਾਰਾਂ ਦੇ ਸਵਾਲ ਨੇ।
ਜੀ, ਇਹ ਤਾਂ ਹੁਣ ਡਿਜੀਟਲ ਮੀਡੀਆ ਦੀ ਆਪਾਂ ਗੱਲ ਕੀਤੀ ਹੈ, ਪਰ ਅੱਜ ਕੱਲ੍ਹ ਤਾਂ ਕੁੜੀਆਂ ਕਹਿੰਦੇ ਘਰਾਂ ਦੇ ਵਿੱਚ ਵੀ ਸੁਰੱਖਿਆ ਨਹੀਂ ਹੈਗੀਆਂ।
ਕੁੜੀਆਂ ਕੀ ਮੁੰਡੇ ਵੀ ਸੁਰੱਖਿਅਤ ਨਹੀਂ।
ਹੂੰ।
ਮੇਰੇ ਕੋਲੇ ਬਹੁਤ ਸਾਰੇ ਪੌਕਸੋ ਦੇ ਇਹੋ ਜਿਹੇ ਕੇਸ ਆ ਜਿਹਦੇ ਕਿ ਮੁੰਡੇ ਦਾ ਰੇਪ ਹੋਇਆ, ਔਰ ਇਹਨਾਂ ਦੇ ਵਿੱਚ ਇਹ ਇੱਕ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਜਿਹੜੇ ਰੇਪ ਹੁੰਦੇ ਆ ਨਾ, ਜਿਹੜੇ ਬੱਚਿਆਂ ਦੇ ਖਾਸ ਕਰਕੇ ਸੈਕਸ਼ੂਅਲ ਅਬਿਊਜ਼ ਹੁੰਦਾ, ਉਹ ਬਾਹਰਲੇ ਲੋਕ ਘੱਟ, ਉਹਨਾਂ ਦੇ ਆਲੇ ਦੁਆਲੇ ਜ਼ਿਆਦਾ ਹੁੰਦੇ ਆ। ਚਾਹੇ ਉਹ ਟੀਚਰਸ ਹੋਣ, ਚਾਹੇ ਘਰ 'ਚ ਕੋਈ ਰਿਲੇਟਿਵ ਹੋਵੇ, ਤਾਂ ਉਹ ਆਲੇ ਦੁਆਲੇ ਜ਼ਿਆਦਾ ਹੁੰਦੇ ਆ। ਉਹ ਅਸਲ 'ਚ ਕੰਮ ਤਾਂ ਉਹਨਾਂ ਚੀਜ਼ਾਂ ਤੇ ਹੋਣਾ ਚਾਹੀਦਾ ਜਿਹਦੇ ਤੋਂ ਜਿਹਦੇ ਤੋਂ ਸਾਡੇ ਨੀਂਹ ਹਿੱਲਦੀ ਹੈ, ਜਿਹਦੇ ਤੋਂ ਸਾਡਾ ਬੇਸ ਹਿੱਲਦਾ। ਉਹਨਾਂ ਵੱਲ ਤਾਂ ਸਾਡਾ ਧਿਆਨ ਹੀ ਨਹੀਂ। ਸਾਨੂੰ ਤਾਂ ਅਸੀਂ ਤਾਂ ਉਹ ਦਿਖ ਰਿਹਾ ਜੋ ਸਾਨੂੰ ਦਿਖਾਇਆ ਜਾ ਰਿਹਾ। ਅਸੀਂ ਤਾਂ ਸਿਰਫ ਉਹਦੇ ਵਾਰੀ ਸਾਰਾ ਦਾ ਸਾਰਾ ਧਿਆਨ, ਸਾਰੀ ਦੀ ਸਾਰੀ ਐਨਰਜੀ ਅਸੀਂ ਉਹਦੇ ਤੇ ਲਾਤੀ ਜਿਹਦੇ ਤੇ ਸ਼ਾਇਦ ਇੰਨੀ ਲੋੜ ਨਹੀਂ ਹੈਗੀ। ਉਹਦੇ ਨਾਲੋਂ ਕਿਸੇ ਜ਼ਿਆਦਾ ਲੋੜ ਹੈ ਕਿ ਸਾਡੇ ਬੱਚੇ ਘਰਾਂ 'ਚ ਸੁਰੱਖਿਅਤ ਨਹੀਂ ਹੈਗੇ, ਜਿਹੜੀ ਕਿ ਸਾਡੇ ਲਈ ਮਤਲਬ ਸਾਡੀ ਨੀਂਹ ਹਿਲਾ ਦੇਣ ਵਾਲੀ ਗੱਲ ਹੈ। ਜਿਹਦੇ ਤੇ ਕੰਮ ਹੋਣਾ ਚਾਹੀਦਾ ਉਹਦੇ ਤੇ ਬੋਲੋ ਨਾ, ਅਸੀਂ ਵੀ ਰਿਸਪੈਕਟ ਦਿਆਂਗੇ ਤੁਹਾਨੂੰ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।
ਜੀ, ਤੁਹਾਨੂੰ ਸਾਡੀ ਗੱਲਬਾਤ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।